ਜਿੱਥੇ ਕੁੜੀਆਂ ਠੱਗੀ ਕਰਦੀਆਂ ਸੀ, ਇਸ ਵਾਰ ਮੁੰਡਾ ਵਿਆਹ ਤੋਂ ਮੁੱਕਰਿਆ, ਕਿਉਂਕਿ ਮੁੰਡਾ ਸੀ ਬਾਹਰਲੀ ਕੰਟਰੀ ਦੇ ਵਿੱਚ ਤੇ ਇੱਥੇ ਮਾਂ ਪਿਓ ਨੇ ਉਹਦੀ ਫੋਟੋ ਦਿਖਾ ਕੇ ਜਿਹੜਾ ਸਗਨ ਪਾ ਦਿੱਤਾ ਸੀਗਾ। ਪਰ ਮਾਮਲਾ ਜਿਹੜਾ ਹੈਗਾ ਉਹ ਕੁਝ ਹੋਰ ਰੂਪ ਧਾਰਨ ਕਰ ਗਿਆ। ਮੁੰਡਾ ਕਹਿੰਦਾ ਮੈਂ ਕੁੜੀ ਨੂੰ ਪਸੰਦ ਹੀ ਨਹੀਂ ਕਰਦਾ, ਪਰ ਕੁੜੀ ਵਾਲੇ ਵੀ ਇਹ ਕਹਿ ਰਹੇ ਕਿ ਇਹ ਸਾਡੇ ਨਾਲ ਸਰਾਸਰ ਧੱਕਾ, ਅਸੀਂ ਪੰਜ ਤੋਂ ਸੱਤ ਲੱਖ ਰੁਪਈਆ ਸਗਨ ਤੇ ਲਾਇਆ। ਮਾਮਲਾ ਦਿਖਾਊਂਗਾ ਤੁਹਾਨੂੰ, ਮਾੜਾ ਖਿੱਚ ਕੇ ਆ ਜਾ, ਖਿੱਚ ਕੇ ਲਿਆ। ਇਹ ਮਾਮਲਾ ਇਹ ਵੀਰ ਖੜਾ ਜਿਹੜਾ ਬਾਹਰੋਂ ਆਇਆ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਆਏ ਨੂੰ?
ਮਹੀਨਾ ਹੋ ਗਿਆ ਜੀ ਮੈਨੂੰ ਆਏ ਨੂੰ।
ਮਹੀਨਾ ਹੋ ਗਿਆ। ਕੀ ਮਾਮਲਾ ਜਿਹੜਾ ਤੁਸੀਂ ਰਿਸ਼ਤੇ ਤੋਂ ਜਵਾਬ ਰਹੇ ਹੋ, ਕੀ ਮਾਮਲਾ ਕੀ ਆ?
ਉਹ ਜੀ ਘਰਦਿਆਂ ਨੇ ਬਿਨਾਂ ਪੁੱਛੇ ਤੋਂ ਰਿਸ਼ਤਾ ਜਿਹਾ ਕਰਤਾ ਸੀ।
ਰਿਸ਼ਤਾ ਜਾਂ ਕਰਤਾ ਸੀ, ਕੀ ਰਿਸ਼ਤਾ ਕਰਤਾ ਸੀ?
ਉਹ ਜੀ ਮੈਂ ਨਾ ਕਿਹਾ ਉਹਨਾਂ ਨੂੰ, ਮੈਂ ਕਿਹਾ ਤੁਸੀਂ ਆਪਦਾ ਵੇਖ ਲਓ, ਤੇ ਉਹਨਾਂ ਨੇ ਮੇਰੀ ਫੋਟੋ ਤੇ ਸ਼ਗਨ ਜਿਹਾ ਪਤਾ, ਤੇ ਮੁੜ ਕੇ ਮੈਨੂੰ ਇੰਸਟਾਗ੍ਰਾਮ ਵਾਲਿਆਂ ਕੁੜੀ ਦੀਆਂ ਫੋਟੋਆਂ ਭੇਜ ਦਿੱਤੀਆਂ, ਤੇ ਮੈਂ ਵੇਖ ਲਿਆ, ਮੈਂ ਕਿਹਾ ਸੋਹਣੀ ਹੈ, ਚੱਲ ਬਣ ਗਿਆ ਕੰਮ।
ਹੂੰ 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 ਹੂੰ
ਤੇ ਮੁੜ ਕੇ ਮੈਂ ਕਿਹਾ ਯਾਰ ਇਹਦਾ ਅੱਖੀ ਵੇਖੀ ਕਦੋਂ ਆ ਕੇ ਉਹਦਾ ਭੂਤ ਵਰਗੀ ਯਾਰ ਪੱਤਰਕਾਰਾ, ਮੈਂ ਕਿਹਾ ਆਪਾਂ ਵਿਆਹ ਨਹੀਂ ਕਰਾਉਂਦੇ।
ਹੂੰ ਲਓ ਜੀ, ਮਾਮਲਾ ਜਿਹੜਾ ਸਾਹਮਣੇ ਆਇਆ, ਕਹਿੰਦਾ ਜਦੋਂ ਮੈਨੂੰ ਇੰਸਟਾਗ੍ਰਾਮ ਦੀਆਂ ਫੋਟੋਆਂ ਭੇਜੀਆਂ ਸੀ ਤੇ ਉਦੋਂ ਕੁੜੀ ਲੱਗਦੀ ਸੀ ਐਸ਼ਵਰਿਆ ਰਾਏ, ਕਿਉਂਕਿ ਫਿਲਟਰ ਲਾ ਕੇ ਕਿਤੇ ਫੋਟੋਆਂ ਭੇਜੀਆਂ। ਤੇਰੇ ਬੇਬੇ ਬਾਪੂ ਨੇ ਤੈਨੂੰ ਫੋਨ ਤਾਂ ਕੀਤਾ ਹੋਣਾ ਵੀ ਭਾਈ ਅਸੀਂ ਰਿਸ਼ਤਾ ਵੇਖਿਆ, ਤੂੰ ਹਾਂ ਕੀਤੀ ਸੀ ਉੱਥੋਂ?
ਉਹਦਾ ਹੀ ਮਾੜਾ ਕੁ ਫੋਨ ਜਿਹਾ ਲਾਇਆ ਸੀ, ਮੈਂ ਕਿਹਾ ਤੁਸੀਂ ਇਹਦਾ ਵੇਖ ਲਓ ਕਿਵੇਂ ਸਰਦਾ ਸਾਰ ਲਓ, ਤੇ ਉਹਨਾਂ ਨੇ ਐਂ ਕਹਿ ਕੇ ਤੇ ਫੋਟੋ ਰੱਖ ਕੇ ਕੁਰਸੀ ਤੇ ਸ਼ਗਨ ਪਤਾ ਕਿ ਮੈਂ ਮਰਿਆ ਵੀ ਹੁੰਨਾ।
ਹੂੰ ਹੂੰ ਨਹੀਂ, ਅੱਛਾ, ਕੁਰਸੀ ਤੇ ਫੋਟੋ ਰੱਖ ਕੇ ਸਗਨ ਪਿਆ ਸੀ ਇਸ ਮੁੰਡੇ ਦਾ। ਨਹੀਂ, ਹੁਣ ਤੂੰ ਜਵਾਬ ਦੇਣ ਦਾ ਕੀ ਰੀਜ਼ਨ ਆ?
ਜਵਾਬ ਆ ਜੀ ਮੇਰਾ ਤਾਂ, ਮੈਨੂੰ ਤਾਂ ਪਸੰਦ ਨਹੀਂ ਕੁੜੀ, ਸਿੱਧੀ ਗੱਲ ਆਪਣੀ ਦਾ।
ਹਾਂ, ਕਿਉਂ, ਕਾਰਨ ਕੀ ਘਾਟ ਆ ਕੁੜੀ 'ਚ, ਕਿਉਂ ਨਹੀਂ ਪਸੰਦ? ਘੱਟ ਪੜ੍ਹੀ ਲਿਖੀ ਆ ਜਾਂ ਠੀਕ ਨਹੀਂ, ਕੀ ਗੱਲ ਆ?
ਹੁਣ ਮੈਂ ਦੱਸਾਂ ਕੀ ਜੀ, ਰੰਗ ਇੱਕ ਬੜਾ ਪੱਕਾ ਆ ਉਹਦਾ,
ਤੇ ਆਪਦਾ ਆਪਦਾ ਵੇਂਦਾ ਤੈਨੂੰ?
ਇਹਦਾ ਇਹ ਧੁੱਪਾਂ ਨਾਲ ਹੋ ਗਿਆ, ਸੂਰਜ ਨਾਲ ਉੱਥੇ ਫਿਰ ਕੰਮ ਕਰਦੇ ਸੀ, ਮਿਹਨਤ ਕਰਦੇ ਸੀ ਤਾਂ ਹੋ ਗਿਆ।
ਅੱਛਾ
ਤਾਂ ਮੈਂ ਫੇਰ ਜਾ ਤੇ ਦੁੱਧ ਵਰਗਾ ਹੋ ਜੂ।
ਅੱਛਾ।
ਹਾਂ, ਏਸੀ 'ਚ ਪਿਆ ਰਿਹਾ ਕਰੂੰਗਾ ਦੋ ਮਹੀਨੇ, ਫਿਰ ਆਹੀ ਕੰਮ ਨਾ ਕਰੂੰ।
ਕਹਿੰਦਾ ਮੈਂ ਬਹੁਤ ਜਦੋਂ ਗਿਆ ਤੂੰ ਉਦੋਂ ਪੂਰਾ ਗੋਰਾ ਸੀ।
ਮੈਂ ਕਿਹਾ ਜੀ ਪੂਰਾ ਦੁੱਧ ਵਰਗਾ ਸੀ ਮੈਂ।
ਲਓ ਜੀ, ਇਹ ਮੁੰਡਾ ਕਹਿੰਦਾ ਜਿਹੜਾ ਸਗਨ ਪਵਾ ਕੇ ਮੁੱਕਰਿਆ, ਕਹਿੰਦਾ ਮੈਂ ਦੁੱਧ ਵਰਗਾ ਸੀ, ਅੰਗਰੇਜ਼ਾਂ ਵਰਗਾ ਮੇਰਾ ਰੰਗ ਸੀ, ਪਰ ਉੱਥੇ ਸੂਰਜ ਦੇ ਵਿੱਚ ਮੈਂ ਮਿਹਨਤ ਕੀਤੀ, ਮੈਂ ਕਾਲਾ ਹੋ ਗਿਆ। ਤੇ ਫੇਰ ਕੀ ਗੱਲ ਆ ਯਾਰ, ਜੇ ਕੁੜੀ ਪੱਕੇ ਰੰਗ ਦੀ ਆ, ਤੂੰ ਵੀ ਹੁਣ ਪੱਕੇ ਰੰਗ ਦੀ ਆ, ਜੋੜੀ ਤੇ ਮਿਲਦੀ ਆ,
ਨਾ ਨਾ ਜੀ, ਲੋਕ ਸੇੜਨਗੇ ਫਿਰ, ਅਗਲਾ ਕਹੇ- ਅਗਲਾ ਕਹੂਗਾ ਭਾਵੇਂ ਕਿੱਡੀ ਕਾਲੀ ਬਹੂ, ਆਪ ਕਿੱਡਾ ਸੋਹਣਾ, ਐਂ ਕਹਿਣਗੇ, ਤੇ ਮੈਂ ਤਾਂ ਨਹੀਂ ਵਿਆਹ ਕਰਾਉਂਦਾ।
ਕੀ ਛੇੜਨਗੇ? ਹੂੰ ਹੂੰ ਲੈ ਤੁਸੀਂ ਹੁਣ ਤੁਸੀਂ ਇਹ ਬੰਦੇ ਵੱਲ ਵੇਖ ਕੇ ਦੱਸੋ ਵੀ ਅਸਲ ਦੇ ਵਿੱਚ ਇਹ ਕਹਿੰਦਾ ਵੀ ਮੈਨੂੰ ਲੋਕ ਛੇੜਨਗੇ। ਹੁਣ ਜਿਹੜੇ ਹਿਸਾਬ ਨਾਲ ਤੇਰਾ ਰੰਗ ਹੋਇਆ ਪਿਆ, ਤੈਨੂੰ ਜਿਹੇ ਜਿਹੀ ਮਿਲਦੀ ਆ, ਮੈਂ ਤਾਂ ਕਹਿੰਦਾ ਠੀਕ ਆ।
ਤੇ ਕੋਨੇ ਆਪਾਂ ਸੜੇ ਰਹਿ ਪਾਂਗੇ, ਫਿਰ ਕਿਹੜਾ ਰੋਟੀ ਨਹੀਂ ਮਿਲਣੀ।
ਹੂੰ ਹੂੰ ਤੇ ਬੇਬੇ ਬਾਪੂ ਦੀਆਂ ਸਦਰਾਂ ਜਿਨ੍ਹਾਂ ਨੇ ਤੈਨੂੰ ਉੱਥੇ ਭੇਜਿਆ ਵੀ ਪੜ੍ਹਾਇਆ ਲਿਖਾਇਆ ਵੀ ਆਖਰ ਸਾਡੇ ਪੁੱਤ ਦਾ ਵਿਆਹ ਹੋਊ, ਉਹਨਾਂ ਦੇ ਵੀ ਸੁਪਨੇ ਹੋਣਗੇ ਯਾਰ।
ਦੋ ਅਸੀਂ ਇੱਕ ਦਾ ਹੋ ਜਾਊਗਾ, ਚੱਲ ਮੇਰਾ ਨਾ ਹੋਊਗਾ ਕੀ ਹੋ ਜੂ ਉਹਨਾਂ ਨੂੰ, ਦੂਜੇ ਦਾ ਹੋ ਜੂ।
ਹੂੰ ਨਹੀਂ, ਫਿਰ ਫਿਰ ਉਹਨਾਂ ਦਾ ਖਰਚਾ ਕਿਉਂ ਕਰਾਇਆ? ਉਹ ਕਹਿੰਦੇ ਵੀ ਪੰਜ ਸੱਤ ਲੱਖ ਰੁਪਈਆ ਵੀ ਖਰਚਾ ਕੀਤਾ ਅਸੀਂ।
ਉਹਦਾ ਐਂ ਇੰਨਾ ਇੰਨਾ ਸ਼ੁਕਰ ਕਰੋ ਸਰ ਗਿਆ ਥੋੜੇ ਨਾਲ, ਤੇ ਮੈਂ ਇੱਥੇ ਦਾ ਪਤਾ ਨਹੀਂ ਕਿੰਨੇ ਕੁ ਲੱਗਦੇ ਫਿਰ, ਇਹਦਾ ਥੋੜੇ ਨਾਲ ਸਰ ਗਿਆ, ਉਹਨਾਂ ਦਾ ਵੱਧ ਜਾ ਰਹਿ ਗਏ।
ਹੂੰ ਹੂੰ ਨਹੀਂ, ਹੁਣ ਤੇਰਾ ਜਵਾਬ ਆ ਪੱਕਾ।
ਆਪਣਾ ਤਾਂ ਜਵਾਬ ਆ ਪੱਕਾ ਵੀ ਪੱਤਰਕਾਰ ਤੇਰੇ ਸਾਹਮਣੇ ਖੜੇ ਆ, ਕੈਮਰੇ ਦੇ ਸਾਹਮਣੇ ਬੋਲੀ ਨੇ, ਆਪਣਾ ਤਾਂ ਜਵਾਬ ਆ।
ਹੂੰ ਨਹੀਂ, ਜਵਾਬ ਆ। ਜੋ ਤੇਰੇ ਮਾਪਿਆਂ ਨਾਲ ਵੀ ਮੈਂ ਗੱਲ ਕੀਤੀ, ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਮੁੰਡੇ ਨੂੰ ਮਨਾਵਾਂਗੇ।
ਮੁੰਡਾ ਨਹੀਂ ਮੰਨਦਾ, ਫਿਰ ਮੈਂ ਤਾਂ ਕੋ ਖਾ ਕੇ ਮਰ ਜੂ।
ਖਾ ਕੇ ਮਰ ਜੂ। ਤੁਸੀਂ ਲੈਵਲ ਵੇਖੋ ਕਿੱਡੀ ਉੱਚੀ ਗੱਲਬਾਤ ਕਰਦਾ, ਖਾ ਕੇ ਮਰ ਜਾਏਗਾ, ਕਿਸੇ ਦਾ ਕੀ ਲੈ ਜਾਏਗਾ ਤੂੰ ਫਿਰ ਜੇ ਖਾ ਕੇ ਕੁਛ ਮਰ ਜਾਏਗਾ ਤਾਂ ਅਗਲੇ ਕੁੜੀ ਕਿਤੇ ਹੋਰ ਵਿਆਹ ਦੇਣਗੇ ਫਿਰ।
ਤੇ ਫਿਰ ਤੇ ਬਸ ਫਿਰ ਮੈਂ ਫਿਰ ਉਹਨੇ ਸਾਡੇ ਘਰ ਦੇ ਕਹਿੰਦੇ ਮਨਾ ਲਾਂਗੇ ਮੁੰਡਾ, ਮੁੰਡਾ ਨਹੀਂ ਮੰਨਦਾ ਫਿਰ।
ਹਾਂ, ਤੇ ਮੰਨ ਜਾ ਤੂੰ ਮੰਨਣ ਨੂੰ ਕਿ ਵਿਆਹ ਤਾਂ ਤੂੰ ਅੱਜ ਨਹੀਂ ਕੱਲ ਵੀ ਤਾਂ ਕਰਾਉਣਾ ਹੀ ਆ ਤੂੰ।
ਹੋਰ ਨਾ ਕਰਾਉਂ ਮੈਂ ਤਾਂ ਗੋਰਖੀ ਨਾ।
ਕਸੂਰਾ ਤੂੰ ਹੁਣ ਇਹ ਗੱਲ ਆਣਾ ਵੀ ਨਹੀਂ ਤੇ ਫਿਰ ਇਹ ਕਿਵੇਂ ਹੋਊਗਾ ਇਹ ਕੰਮ?
ਇਹਦਾ ਜੀ ਰੱਬ ਹੀ ਦੱਸੂਗਾ। ਮੈਂ ਹੁਣ ਜਾਨਾ ਪੱਤਰਕਾਰਾ, ਮੇਰੇ ਕੋਲ ਟਾਈਮ ਹੈ ਨਹੀਂ।
ਨਹੀਂ ਜਾਂਦਾ ਨਹੀਂ ਵੀਰੇ, ਗੱਲ ਪਹਿਲਾਂ ਪਹਿਲਾਂ ਗੱਲ ਕਲੀਅਰ ਕਰਕੇ ਜਾ।
ਓ ਯਾਰ
ਨਹੀਂ ਗੱਲ ਤਾਂ ਕਲੀਅਰ ਕਰਕੇ ਜਾਣਾ।
ਟਾਈਮ ਹੈ ਨਹੀਂ ਪੱਤਰਕਾਰਾ ਮੇਰੇ ਕੋਲ ਯਾਰ।
ਨਹੀਂ ਨਹੀਂ ਇੱਕ ਮਿੰਟ ਮੇਰਾ ਵੀਰ, ਇੱਕ ਮਿੰਟ।
ਓ ਯਾਰ ਗੱਲ ਸੁਣ ਲੈ, ਮੈਂ ਉੱਥੇ ਮੈਂ ਉਹਨਾਂ ਨੂੰ ਫੋਨ ਲਾ ਦੂੰਗਾ, ਕਿਹੜੇ ਵਿਆਹ ਜੇ ਕਰਾਉਂਦੇ ਹੁੰਦੇ ਆ, ਮੁੜ ਕੇ ਕੇਸ ਭੈੜਾ ਬਣ ਜੂ ਤੁਹਾਡੇ ਤੇ ਦੱਸ ਤੇ।
ਨਹੀਂ ਨਹੀਂ ਇੱਕ ਮਿੰਟ, ਉਹਨਾਂ ਦਾ ਕੀ ਕਸੂਰ ਆ, ਕੁੜੀ ਵਾਲਿਆਂ ਦਾ ਕੀ ਕਸੂਰ ਆ? ਨਹੀਂ ਕਾਹਦਾ ਕਾਹਦਾ ਕੇਸ ਭੈੜਾ ਬਣ ਜੂ?
ਤੇ ਮੈਂ ਉਹਨਾਂ ਨੂੰ ਫੋਨ ਲਾ ਦੇਣਾ ਕਿਹੜੇ ਵਿਆਹ ਜੇ ਕਰਦੇ ਆ।
ਨਹੀਂ ਤੂੰ ਠੱਗੀ ਮਾਰੀ ਆ ਫਿਰ ਉਹਨਾਂ ਦੇ ਪੈਸੇ ਮੋੜੋ ਫਿਰ, ਕੁੜੀ ਵਾਲਿਆਂ ਦਾ ਉਹਨਾਂ ਨੇ ਪੱਖ ਰੱਖਿਆ ਸਾਡੇ ਕੋਲ।
ਠੀਕ ਯਾਰ ਤੂੰ ਸੱਦ ਕਿਹਨੂੰ ਸੱਦਦਾ ਯਾਰ, ਜਮਾ ਮੈਂ ਜਾਨਾ ਵੇਲਾ ਕਰ ਕੀ ਕਰ।
ਨਹੀਂ ਕਾਹਦਾ ਜਾਂਦਾ ਕੁੜੀ ਵਾਲਿਆਂ ਦਾ ਪੱਖ, ਉਹਨਾਂ ਨੇ ਸਾਡੇ ਕੋਲੇ ਪੱਖ ਰੱਖਿਆ, ਤੁਸੀਂ ਪੈਸੇ ਲਵਾਏ ਆ ਸੱਤ ਅੱਠ ਲੱਖ ਰੁਪਈਆ, ਫਿਰ ਦਿਓ ਉਹਨਾਂ ਨੇ ਤੁਸੀਂ ਪੈਸੇ।
ਮੈਂ ਫੋਟੋ ਤੇ ਤੇਰੀ ਤੇ ਸ਼ਗਨ ਪਾ ਦਿੰਦਾ, ਤੈਨੂੰ ਕੋਈ ਦੇ ਦੂਗਾ ਕੁਛ?
ਕਾਹਦਾ ਦੇ ਦੂਗਾ? ਤੇ ਤੂੰ ਫਿਰ ਘਰਦਿਆਂ ਨੂੰ ਕਿਹਾ ਆਪਦਿਆਂ ਨੂੰ ਵੀ ਸ਼ਗਨ ਪਾ ਦਿਓ, ਠੀਕ ਆ ਮੈਂ ਵਿਆਹ ਵਾਸਤੇ ਰਾਜੀ ਹਾਂ, ਤੂੰ ਕਿਹਾ ਨਹੀਂ ਆਪਦੇ ਮਾਂ ਪਿਓ ਨੂੰ?
ਓਏ ਮੇਰੇ ਕੋਲ ਟਾਈਮ ਹੈ ਨਹੀਂ ਪੱਤਰਕਾਰਾ, ਮੈਨੂੰ ਜਾ ਵੜਨ ਦੇ ਯਾਰ।
ਨਹੀਂ ਟਾਈਮ ਨਹੀਂ ਮੇਰਾ ਵੀਰੇ, ਗੱਲ ਹੁਣ ਦੇਖੋ ਇਹ ਬੰਦਾ ਭੱਜਦਾ, ਠੀਕ ਆ, ਇਹ ਕਹਿੰਦਾ ਕਿ ਮੇਰਾ ਕੋਈ ਕਸੂਰ ਨਹੀਂ, ਮੇਰੀ ਫੋਟੋ ਨਾਲ ਸ਼ਗਨ ਪਾਤਾ ਜਾਂ ਫੋਟੋ ਦੇਖ ਕੇ ਉਹਨਾਂ ਨੇ ਇਹ ਗੱਲਾਂ ਕਰਤੀਆਂ। ਆਖਰੇ ਨੇ ਮਾਂ ਪਿਓ ਨੂੰ, ਤੂੰ ਮਾਂ ਪਿਓ ਨੂੰ ਕਿਹਾ ਤਾਂ ਫੇਰ ਹੀ ਗੱਲ ਹੋਈ ਆ।
ਤੇ ਮਾਂ ਪਿਓ ਨੇ ਤਾਂ ਐਂ ਕਿਹਾ ਸੀ, ਕਹਿੰਦੇ ਨਕਲਾਂ ਦੇ ਤੇ ਵਿਆਹ ਬਾਰੇ ਵੇਖ ਲਈਏ ਆਪਾਂ। ਮੈਂ ਕਿਹਾ ਤੁਸੀਂ ਵੇਖ ਲਓ, ਮੈਨੂੰ ਦੱਸ ਦਿਓ ਜੇ।
ਹਾਂ ਨਹੀਂ ਨਹੀਂ ਤੈਨੂੰ ਫੋਟੋਆਂ ਭੇਜੀਆਂ ਉਹਨਾਂ ਨੇ WhatsApp ਤੇ।
ਉਹਨਾਂ ਦਾ ਹੱਕ ਬਣਦਾ ਫੋਨ ਲਾਉਣ ਦਾ। ਮੈਨੂੰ ਫੋਟੋਆਂ ਇੰਸਟਾਗ੍ਰਾਮ ਵਾਲਿਆਂ ਭੇਜਤੀਆਂ, ਫਾਈਟਰ ਫੁੱਟਰ ਲਾ ਕੇ ਸੈਂਪਲ ਫੋਟੋ ਭੇਜਦੇ ਤਾਂ ਮੈਂ ਕਹਿ ਦਿੰਦਾ ਉਹਦੀ।
ਹਾਂ ਹਾਂ ਹੁਣ ਇਹ ਕਹਿੰਦਾ ਵੀ ਫੋਟੋਆਂ ਉਹਨਾਂ ਨੇ ਇੰਸਟਾਗ੍ਰਾਮ ਵਾਲੀਆਂ ਭੇਜੀਆਂ, ਕੀ ਇਹ ਸੱਚ ਆ ਜਾਂ ਨਹੀਂ? ਇਹ ਕੁੜੀ ਵਾਲਿਆਂ ਦਾ ਪੱਖ ਸੁਣੇ ਤੋਂ ਆਪਾਂ ਨੂੰ ਪਤਾ ਲੱਗੂ। ਤੈਨੂੰ ਪੱਕਾ ਪਤਾ ਵੀ ਇੰਸਟਾਗ੍ਰਾਮ ਵਾਲੀਆਂ ਫੋਟੋਆਂ ਭੇਜੀਆਂ?
ਇੰਸਟਾਗ੍ਰਾਮ ਵਾਲਿਆਂ ਫੋਟੋਆਂ ਭੇਜੀਆਂ ਉਹਨਾਂ ਨੇ, ਉਧਰੋਂ ਸੈਂਡ ਕੀਤੀਆਂ ਹੋਣਗੀਆਂ ਉਹਨਾਂ ਦੀਆਂ, ਵੇਖ ਲਓ ਜਾ ਕੇ ਫੋਨ ਚੈੱਕ ਕਰ ਲਓ।
ਹਾਂ ਹਾਂ ਤੇਰੀ ਸੈਂਪਲ ਫੋਟੋ ਦਿਖਾਈ ਸੀ ਘਰਦਿਆਂ ਨੇ।
ਮੇਰੀ ਤਾਂ ਸੈਂਪਲ ਹੀ ਵਿਖਾਈ, ਮੈਂ ਤਾਂ ਸੋਹਣਾ ਸੀ ਊਂ ਵੀ ਉਦੋਂ, ਕਦੋਂ ਮੇਰਾ ਸ਼ਗਨ ਪਿਆ ਸੀ ਨਾ ਉਦੋਂ ਮੈਂ ਸੋਹਣਾ ਸੀ।
ਹੂੰ ਹੂੰ ਸਾਲ ਹੋ ਗਿਆ ਇਸ ਗੱਲ ਨੂੰ।
ਹਾਂ ਸਾਲ ਹੋ ਗਿਆ। ਤੇ
ਨਹੀਂ ਤੇ ਹੁਣ ਹੁਣ ਫਿਰ ਕੁੜੀ ਦਾ ਇੰਨਾ ਕਿੰਨਾ ਕੁ ਰੰਗ ਪੱਕਾ, ਤੇਰਾ ਵੀ ਤਾਂ ਰੰਗ ਪੱਕਾ ਹੀ ਆ ਯਾਰ, ਇਹ ਕਿਹੜੀ ਗੱਲ ਆ?
ਬਈ ਯਾਰ ਮੈਂ ਮੈਂ ਤੂੰ ਮੇਰਾ ਉਧਰੋਂ ਵੀ ਨਾ ਕੁੰਡੀ ਚ ਤੋੜਦੀ ਪੱਤਰਕਾਰ, ਹੱਥ ਬੰਨ ਕੇ ਬੇਨਤੀ ਜਾ ਵੜਾ ਤੂੰ।
ਕਿਹੜੇ ਪਾਸਿਓਂ? ਹੁਣ ਹੋਣਾ ਦਾ ਉਧਰੋਂ ਵੀ ਕੁੰਡੀ ਨਾ ਤੋੜ ਦਿਓ ਜਿੱਥੇ ਇਹਨੇ ਗੋਰੀ ਦੇ ਨਾਲ ਆਪਦੀ ਗੱਲ ਕੀਤੀ ਆ। ਗੱਲ ਤੂੰ ਤਾਂ ਕਹਿੰਦਾ ਉਹਦੇ ਨਾਲ ਪੱਕੀ ਗੱਲ ਆ, ਮੈਂ ਸਾਰਾ ਕੁਝ ਦੱਸਿਆ ਉਹਨੂੰ।
ਤੇ ਦੱਸਿਆ ਵੀ ਤੇ ਉਹ ਕਿਉਂਕਿ ਇੰਨਾ ਰੌਲਾ ਪਿਆ ਪਿਆ ਤੇਰਾ, ਉਹ ਡਰਦੀ ਉਹ ਵੀ ਨਾ ਨਾ ਭੱਜ ਜੇ। ਤੇ ਮੈਂ ਤੈਨੂੰ ਦੱਸਤਾ ਮੈਂ ਮਰ ਜੂ, ਤੁਹਾਡਾ ਸਾਰਿਆਂ ਦਾ ਨਾਂ ਲਿਖਾਊਂ।
ਲੈ ਸਾਡਾ ਤੂੰ ਸਾਡਾ ਕਾਹਦੇ ਨਾਲ ਨਾਂ ਲਿਖਾਏਂਗਾ ਯਾਰ? ਫਿਰ ਤੂੰ ਗੱਲ ਇੱਕ ਮਿੰਟ, ਉਹਨਾਂ ਦੇ ਪੈਸੇ ਲੱਗੇ, ਉਹਨਾਂ ਦੇ ਪੈਸੇ, ਉਹ ਕੁੜੀ ਦੀ ਇੱਜ਼ਤ ਆ। ਆਈਂ ਤਾਂ ਪੰਜਾਬ ਦੇ ਵਿੱਚ ਕਿੰਨਾ ਮਾਹੌਲ ਖਰਾਬ ਹੋਇਆ ਪਿਆ, ਤੁਸੀਂ ਦੱਸੋ ਕਿਤੇ ਕੁੜੀਆਂ ਬਾਹਰ ਜਾ ਕੇ ਔਕਾਤ ਭੁੱਲ ਜਾਂਦੀਆਂ, ਇੱਥੇ ਐਲਬੰਬਾਂ ਰੁਲੀ ਜਾਂਦੀਆਂ, ਮੁੰਡੇ ਦੇ ਪਰਿਵਾਰ ਰੁਲੀ ਜਾਂਦੇ ਆ। ਇੱਥੇ ਹੁਣ ਇਹ ਵੀਰ ਨੇ ਇਹ ਕੰਮ ਕੀਤਾ, ਸ਼ਗਨ ਪਾ ਲਿਆ ਘਰਦਿਆਂ ਨੇ ਇਹਦੀ ਫੋਟੋ ਨਾਲ, ਪਤਾ ਨਹੀਂ ਕਿਵੇਂ ਸ਼ਗਨ ਪਾਇਆ, ਕੀ ਕੀਤਾ। ਹੁਣ ਇਹ ਵਿਆਹ ਤੋਂ ਮੁੱਕਦਾ, ਫਿਰ ਤੂੰ ਵਿਆਹ ਕਰਾ ਉਹਦੇ ਨਾਲ ਕੁੜੀ ਨਾਲ।
ਬਈ ਮੈਂ ਵਿਆਹ ਨਹੀਂ ਕਰਾਉਂਦਾ, ਮੇਰਾ ਲਹੂ ਨਾ ਪੀਓ।
ਹੂੰ
ਮੈਂ ਕੋ ਖਾ ਕੇ ਮਰ ਗਿਆ ਅੱਜ ਜਾਂਦਾ ਹੀ, ਮੇਰਾ ਨੀ ਪਤਾ ਕੋ ਖਾ ਕੇ ਮਰ ਜਾ। ਤੁਹਾਡੇ ਨਾਂ ਲਿਖ ਕੇ ਪਰਚੀ ਤੇ ਮੈਂ ਰੱਖੂੰ ਗੱਡੀ 'ਚ।
ਨਹੀਂ ਫਿਰ ਕਿਸੇ ਚੱਲ ਨਾਂ ਲਿਖਾ ਜੀ, ਫਿਰ ਕਿਸੇ ਦਾ ਕੀ ਲੈ ਜਾਏਗਾ, ਮਰ ਜਾਏਗਾ। ਇਹ ਕਾਹਦੀਆਂ ਧਮਕੀਆਂ ਦੱਸ ਇਹ ਤੁਸੀਂ?
ਸੋ ਤੁਹਾਨੂੰ ਤਾਂ ਜੇਲ੍ਹ ਹੋਊਗੀ।
ਸਾਨੂੰ ਜੇਲ੍ਹ ਹੋਊਗੀ। ਤੁਸੀਂ ਦੱਸੋ ਹੁਣ ਸੱਚ ਦਿਖਾਉਣਾ ਵੀ ਇੱਕ ਜੇਲ੍ਹ ਵਾਲੇ ਰਾਹ ਹੀ ਜਾਣਾ ਪਊਗਾ।
ਹੁਣ ਤੁਸੀਂ ਦੱਸੋ, ਇਹ ਗੱਲ ਤੋਂ ਮੁੱਕਰਦਾ ਕਿ ਇਸ ਗੱਲ ਤੋਂ ਤੂੰ ਫਿਰ ਆਪਦੇ ਮਾਂ ਪਿਓ ਨੂੰ ਜਦੋਂ ਤੈਨੂੰ ਉਹਨੇ ਫੋਟੋਆਂ ਭੇਜੀਆਂ, ਉਦੋਂ ਮੁੜ ਕੇ ਤੂੰ ਗੱਲ ਤੂੰ ਉਹਨੇ ਕੁੜੀ ਨੇ ਫੋਨ ਨਹੀਂ ਲਾਇਆ ਜਾਂ ਉਹਨੇ ਚੱਕਿਆ ਨਹੀਂ ਜਾਂ ਗੱਲਬਾਤ ਨਹੀਂ ਹੋਈ, ਤੂੰ ਉਦੋਂ ਮਾਂ ਪਿਓ ਨੂੰ ਕਹਿੰਦਾ ਵੀ ਮੇਰੀ ਤਾਂ ਗੱਲ ਨਹੀਂ ਹੁੰਦੀ ਉਹਦੇ ਨਾਲ।
ਉਹ ਮੈਂ ਤਾਂ ਉਹੀ ਲਾ ਲਿਆ ਨਤਾਜੇ ਨਾਲ, ਮੈਂ ਕੀ ਪਤਾ ਸ਼ਗਨ ਪਿਆ ਹੋਊਗਾ ਤੇ ਨਹੀਂ, ਤੇ ਮੈਥੋਂ ਪਤਾ ਲੱਗ ਗਿਆ ਫੋਨ ਨਹੀਂ ਚੱਕਿਆ। ਮੈਂ ਕਿਹਾ ਆਪਣਾ ਸ਼ਗਨ ਹੀ ਨਹੀਂ ਪੈਣਾ, ਆਪਾਂ ਐਵੇਂ ਫੋਨ ਲਾਈ ਜਾਂਦਾ ਅਗਲੇ ਨੂੰ, ਮੈਂ ਹਜ਼ਾਰ ਲਾਤਾ। ਫੇਰ ਆਹ ਗੱਲ ਹੋਈ ਸੀ, ਚੱਕ ਕੇ ਮੈਂ ਕਿਹਾ ਤੁਸੀਂ ਮੇਰੇ ਮਗਰ ਆ ਗਏ।
ਨਹੀਂ, ਮਗਰ ਆ ਗਏ, ਉਹਨਾਂ ਨੇ ਪੱਖ ਰੱਖਿਆ ਕੁੜੀ ਵਾਲਿਆਂ ਨੇ ਵੀ ਮੁੰਡਾ ਮੁੱਕਰਦਾ ਹੁਣ।
ਯਾਰ ਮੈਂ ਵਿਆਹ ਨਹੀਂ ਕਰਾਉਣਾ, ਮੈਂ ਵਿਆਹ ਨਹੀਂ ਕਰਾਉਣਾ, ਮੈਨੂੰ ਉਹਦੇ ਨਾਲ ਤਾਂ ਮੈਂ ਵਿਆਹ ਕਰਾਉਂਗਾ ਬਈ।
ਹੂੰ ਤੇ ਉੱਥੇ ਵੀ ਤਾਂ ਕਰਾਉਣਾ ਹੀ ਹੈ ਜਿਹਦੇ ਨਾਲ ਗੱਲ ਕਰੀ ਬੈਠਾ। ਤੇ ਕਰਾਏਗਾ ਫਿਰ ਤੂੰ ਉਹਨੂੰ ਦੱਸਦਾ ਗੱਲ ਕ- ਤੂੰ ਆ- ਇੱਕ ਮਿੰਟ, ਤੂੰ ਆਪਦੇ ਮਾਂ ਪਿਓ ਨੂੰ ਗੱਲ ਕਲੀਅਰ ਨਹੀਂ ਕੀਤੀ ਵੀ ਮੇਰੀ ਕਿਤੇ ਗੱਲ ਚੱਲ ਰਹੀ ਹੈ ਵੀ ਤੁਸੀਂ ਮੇਰਾ ਸ਼ਗਨ ਨਾ ਪਾਓ।
ਉਹ ਯਾਰ ਮੈਂ ਸਿਵਿਆਂ 'ਚ ਕੀ ਬ- ਮੈਨੂੰ ਤਾਂ ਪੁੱਛ ਕੇ ਪਾਇਆ ਹੁੰਦਾ ਫਿਰ ਤਾਂ ਮੈਂ ਕਹਿ ਦਿੰਦਾ।
ਹੂੰ
ਮੈਨੂੰ ਪੁੱਛਿਆ ਹੀ ਨਹੀਂ ਉਹਨਾਂ ਨੇ, ਹੈਗਾ ਤੇਰਾ ਵਿਆਹ ਕਰਦੇ, ਮੈਂ ਕਿਹਾ ਕਰ ਦੋ।
ਹੂੰ
ਤੇ ਬਾਅਦ ਕਿ ਕਿ ਤੇ ਉਹਦੇ ਨਾਲ ਫੁੱਟਮਾਂ ਪਾਈਆਂ ਮੈਨੂੰ ਤੇ ਜਮਾ ਬੇੜਾ ਕਰਕੇ ਪੱਤਰਕਾਰ ਯਾਰ, ਕੋਈ ਕਰਾ ਲੂ ਮੁੰਡਾ ਯਾਰ, ਐਡਾ ਕਾਲਾ ਰੰਗ ਹੋਵੇ, ਸੋਹਣਾ ਵੀ ਲੱਗੇ, ਜਚੇ ਵੀ ਬੰਦਾ ਤੁਰਿਆ ਜਾਂਦਾ ਜਨਾਨੀ ਨਾਲ।
ਹੂੰ ਹੂੰ ਹੂੰ
ਤੇ ਹੁਣ ਰੰਗ ਦਾ ਬੜਾ ਬੜਾ, ਮੈਂ ਕਿਹਾ ਮੈਂ ਵਿਆਹ ਨਹੀਂ ਕਰਾਉਂਦਾ ਬਾਈ, ਬੰਦਾ ਨਾ ਤੇ ਪਾਓ ਨਾ ਮੈਨੂੰ।
ਤਾਂ ਪਾਓ। ਹੁਣ ਹੁਣ ਇਹ ਗੱਲ ਇਹ ਮੁੰਡਾ ਕਹਿੰਦਾ ਇਹਦਾ ਸ਼ਗਨ ਪਿਆ ਸੀਗਾ, ਇਹਦੇ ਮਾਂ ਪਿਓ ਨੇ ਸ਼ਗਨ ਪਾਇਆ ਸੀ ਫੋਟੋ ਦੇ ਉੱਪਰ, ਠੀਕ ਆ। ਦੇਖ ਕੇ ਇਹਦੀ ਫੋਟੋ ਕੁੜੀ ਵਾਲਿਆਂ ਨੂੰ ਦਿਖਾਈ, ਕੁੜੀ ਵਾਲਿਆਂ ਨੂੰ ਪਸੰਦ ਆਈ ਆ। ਇਹ ਕਹਿੰਦਾ ਮੈਨੂੰ ਜਿਹੜੀਆਂ ਫੋਟੋਆਂ ਕੁੜੀ ਦੀਆਂ ਭੇਜੀਆਂ ਸੀ ਉਹ ਓਰੀਜਨਲ ਨਹੀਂ ਭੇਜੀਆਂ ਗਈਆਂ, ਮੈਨੂੰ ਫਿਲਟਰ ਲਾ ਕੇ ਫੋਟੋਆਂ ਭੇਜੀਆਂ ਗਈਆਂ ਸੀ। ਮੈਂ ਫੋਨ ਵੀ ਲਾਇਆ, ਉਹਨਾਂ ਨੇ ਚੱਕਿਆ ਨਹੀਂ, ਠੀਕ ਆ। ਵੀ ਜਿਹੜਾ ਉਹਨਾਂ ਨੇ ਪੰਜ ਸੱਤ ਲੱਖ ਰੁਪਈਆ ਸ਼ਗਨ ਤੇ ਖਰਚ ਕੀਤਾ, ਨਾ ਮੈਂ ਉਹ ਦੇਣਾ, ਨਾ ਮੈਂ ਵਿਆਹ ਕਰਾਉਣਾ। ਮੇਰੀ ਕਿਤੇ ਨਾ ਕਿਤੇ ਗੱਲਬਾਤ ਆ ਜਿਹੜੀ ਹੋਰ ਚੱਲ ਰਹੀ ਹੈ। ਕਿੱਥੇ ਗੱਲ ਚੱਲਦੀ ਹੈ ਤੇਰੀ ਹੋਰ?
ਮੇਰੀ ਗੱਲ ਹੁਣ ਤੂੰ ਤਾਂ ਲੈ ਲੈ ਤੈਨੂੰ ਤਾਂ ਐ ਮੈਨੂੰ ਲਾਇਕ ਚਾਰ ਵੱਧ ਆ ਜਾਣਗੇ ਮੇਰੇ ਵੀਡੀਓ ਨਾ, ਹੋਰ ਤੇਰਾ ਇੱਥੋਂ ਤਾਂ ਹੀ ਨਾ ਮਤਲਬ ਆ ਯਾਰ।
ਤੂੰ ਬਾਹਰ ਨਿਕਲ ਮਾੜਾ ਜਿਹਾ, ਬਾਹਰ ਹੋ ਕੇ ਗੱਲ ਕਰ। ਨਹੀਂ, ਲਾਇਕ ਵੱਧ ਨਹੀਂ, ਇੱਥੋਂ ਦਾ ਹੀ ਕਾਹਦਾ ਮਤਲਬ ਆ ਯਾਰ?
ਉਹਦੇ ਨਾਲ ਮੇਰੇ ਐ ਗਾਡੀ ਜੁੜੀ ਸੀ, ਉਹ ਬੀਅਰਾਂ ਲਈ ਫਿਰਦੀ ਦੋ ਕਿਸ਼ਤੀ ਦੇ ਵਿੱਚ ਝੂਟੇ ਲੈਂਦੀ ਫਿਰਦੀ ਸੀ ਝੀਲ 'ਚ।
ਹਾਂ ਹੂੰ ਗੋਰੀ ਦੇ ਨਾਲ।
ਹਾਂ ਝੀਲ 'ਚ।
ਹੂੰ ਹੂੰ ਹੂੰ
ਤੇ ਮੈਂ ਉੱਥੇ ਫੜੀਆਂ ਨੇ ਮੱਛੀਆਂ ਤੇ ਉਹਨੂੰ ਮੈਂ ਕਦੋਂ ਰਾੜ ਕੇ ਖਵਾਈਆਂ ਪੂਰੀਆਂ ਬਣਾ ਕੇ, ਤੇ ਉਹਨੇ ਦੋ ਗਲਾਸ ਬੀਅਰ ਦੇ ਭਰ ਲਏ ਤੇ ਉਹਨੇ ਕਦੋਂ ਐਂ ਖੜਕਾਏ, ਉੱਥੋਂ ਸਾਡਾ ਪਿਆਰ ਹੋ ਗਿਆ।
ਹੂੰ ਹਾਂ ਹਾਂ ਲੈ ਇਹਨਾਂ ਦਾ ਤੁਸੀਂ ਪਿਆਰ ਅਨੋਖਾ ਵੇਖੋ। ਕਹਿੰਦਾ ਕਿ ਮੈਂ ਕੁੜੀ ਨੂੰ ਭੁੰਨ ਕੇ ਮੱਛੀਆਂ ਖਵਾਈਆਂ, ਉਹਨੇ ਮੈਨੂੰ ਬੀਅਰ ਲੈ ਕੇ ਦਿੱਤੀ ਤੇ ਜਦੋਂ ਅਸੀਂ ਗਲਾਸਾਂ 'ਚ ਪਾ ਕੇ ਇਦਾਂ ਖੜਕਾਇਆ ਤੇ ਸਾਨੂੰ ਮੁਹੱਬਤ ਹੋ ਗਈ। ਤੇ ਕੱਲ ਨੂੰ ਕਿਸੇ ਨੇ ਹੋਰ, ਕੱਲ ਨੂੰ ਜੇ ਕਿਸੇ ਬੰਦੇ ਨਾਲ ਪਿਆ ਖੜਕਾ ਲਿਆ, ਉਹਦੇ ਨਾਲ ਪਿਆਰ ਹੋ ਜੂ।
ਯਾਰ ਐ ਕਿਵੇਂ ਥਾਂ ਥਾਂ ਕਿਵੇਂ ਪਿਆਰ ਹੋ ਜੂ, ਮੋਹ ਹੁੰਦਾ।
ਹਾਂ ਅੱਛਾ।
ਉਹ ਮੇਰੇ ਕਨੇ ਹੱਥ ਉੱਤ ਫੜਿਆ, ਮੈਨੂੰ ਉੱਥੋਂ ਉਹਦੇ ਨਾਲ ਪਿਆਰ ਹੋ ਗਿਆ। ਔਰ ਆਹ ਗੱਲ ਸੀ ਤੇ ਤੁਸੀਂ ਤਾਂ ਅੱਗੇ ਨਾ ਪ- ਪ- ਇੱਧਰ ਪੰਜਾਬ 'ਚ ਵਿਆਹ ਕਰਾ, ਮੈਂ ਨਹੀਂ ਕਰਾਉਂਦਾ।
ਹੂੰ ਤੇ ਫਿਰ ਤੂੰ ਸ਼ਗਨ ਕਿਉਂ ਪਾਇਆ? ਤੂੰ ਘਰਦਿਆਂ ਨੂੰ ਉਦੋਂ ਕਹਿੰਦਾ ਫਿਰ ਇਹ ਗੱਲ, ਉਹਨਾਂ ਦਾ ਕੀ ਕਸੂਰ ਆ ਜਿਨ੍ਹਾਂ ਨੇ ਛੇ ਲੱਖ? ਇੱਥੇ ਕੁੜੀਆਂ ਬਹੁਤ ਠੱਗੀਆਂ ਮਰੀ ਜਾਂਦੀਆਂ, ਠੀਕ ਆ। ਇੱਥੇ ਤੀਹ ਤੀਹ ਲੱਖ ਰੁਪਈਆ ਲਾ ਕੇ ਐਲਬੰਬਾਂ ਰੁਲੀ ਜਾਂਦੀਆਂ, ਉੱਥੇ ਜਾ ਕੇ ਬੈਠ ਜਾਂਦੀਆਂ, ਇੱਥੇ ਮੁੰਡੇ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਂਦੇ। ਕੌਣ ਜ਼ਿੰਮੇਵਾਰ ਆ ਬਈ? ਕਦੇ ਹੁਣ ਹੁਣ ਆਹ ਵੋਟਾਂ ਦਾ ਟਾਈਮ ਸੀ, ਠੀਕ ਆ, ਹੁਣ ਕਿਤੇ ਜਾ ਕੇ ਸਾਰੇ ਜਿੰਨੇ ਪਰਿਵਾਰਾਂ ਨਾਲ ਠੱਗੀ ਹੋਈ ਸੀ, ਕਹਿੰਦੇ ਸਰਕਾਰ ਨੂੰ, ਲੀਡਰਾਂ ਨੂੰ ਕਿਤੇ ਇੱਕ ਥਾਂ ਇਕੱਠੇ ਹੋ ਕੇ ਵੀ ਸਾਡੇ ਲਈ ਵੀ ਕਾਨੂੰਨ ਬਣਾ ਕੇ ਦਿਓ। ਕੀ ਸਰਕਾਰਾਂ ਦਾ ਆਪਸੀ ਤਾਲਮੇਲ ਹੁੰਦਾ? ਸਾਰੇ ਅਰਬ ਦੀਆਂ ਜਿੰਨੇ ਮੁਲਕ ਆ ਆਪਣਾ, ਸਰਕਾਰਾਂ ਦਾ ਇੱਕ ਦੂਜੇ ਨਾਲ ਰਾਬਤਾ ਕਾਇਮ ਹੁੰਦਾ, ਕੋਈ ਪ੍ਰਣਾਲੀ ਬਣਾਉਂਦੇ, ਕੋਈ ਕਾਨੂੰਨ ਪ੍ਰਣਾਲੀ ਬਣਾਉਂਦੇ ਇਦਾਂ ਦੀ ਜਿਹਦੇ ਵਿੱਚ ਸਾਰਾ ਇਹ ਕੰਮ ਆਉਂਦਾ, ਠੱਗੀਆਂ ਮਾਰਨ ਵਾਲਿਆਂ ਨੂੰ ਸਜ਼ਾਵਾਂ ਮਿਲਦੀਆਂ, ਮੌਕੇ ਤੇ ਨਿਪਟਾਰਾ ਹੁੰਦਾ। ਹੁਣ ਜਿਹਨੇ ਤੀਹ ਲੱਖ ਰੁਪਈਆ ਲਾਤਾ, ਜਿਹਨੇ ਆਪਦਾ ਘਰ ਵੇਚਤਾ, ਜ਼ਮੀਨ ਵੇਚਤੀ, ਇੱਕ ਇਹ ਆਸ ਲੈ ਕੇ ਵੀ ਸਾਡਾ ਮੁੰਡਾ ਕੈਨੇਡਾ ਜਾਊ, ਸਾਡੀ ਕੁੜੀ ਕੈਨੇਡਾ ਜਾਊ, ਉੱਥੇ ਜਾ ਕੇ ਕੁੜੀਆਂ ਮੁੱਕਰ ਗਈਆਂ, ਮੁੰਡੇ ਮੁੱਕਰ ਗਏ, ਠੀਕ ਆ। ਇੱਥੇ ਬੈਠੇ ਪਰਿਵਾਰ ਆ ਜਿਹੜੇ ਉੱਜੜ ਗਏ। ਕਿਤੇ ਨਾ ਕਿਤੇ ਪਰਿਵਾਰਾਂ ਦੀ ਵੀ ਗਲਤੀ ਆ, ਅੰਨੇ ਹੋ ਕੇ ਤੀਹ ਤੀਹ ਲੱਖ ਰੁਪਈਆ ਲਾ ਦਿੰਦੇ ਆ, ਪੱਚੀ ਪੱਚੀ ਲੱਖ ਰੁਪਈਆ ਲਾ ਦਿੰਦੇ ਆ, ਜ਼ਮੀਨ ਵੇਚ ਦਿੰਦੇ ਆ, ਠੀਕ ਆ। ਇੱਥੇ ਕੰਮ ਖੋਲ ਕੇ ਦੇ ਦਿਓ, ਇੱਥੇ ਨਹੀਂ ਕੰਮ ਕਰ ਸਕਦੇ, ਇੱਥੇ ਬਾਹਰੋਂ ਆ ਕੇ ਤਾਂ ਰੇਹੜੀਆਂ ਲਾ ਕੇ ਕੰਮ ਜੇ, ਪਰ ਤੁਸੀਂ ਰੇਹੜੀਆਂ ਲਾ ਕੇ ਕੰਮ ਨਹੀਂ ਕਰ ਸਕਦੇ, ਦੱਸੋ ਤੁਸੀਂ। ਪਰ ਇਹ ਗਲਤ ਗੱਲ ਤਾਂ ਹੈਗੀ ਆ ਨਾ। ਤੂੰ ਤਾਂ ਕਹਿੰਦਾ ਵੀ ਮੇਰਾ ਵੀਹ ਹਜ਼ਾਰ ਟਕਰਾ ਕੇ ਪਿਆਰ ਹੋ ਗਿਆ, ਜਿਹੜੀ ਕੁੜੀ ਨੇ ਤੇਰੇ ਤੇ ਸਾਲ ਵੇਟ ਕੀਤੀ,
ਤੇ ਕਰੀ ਜਾ ਵੇਟ ਯਾਰ, ਪੱਤਰਕਾਰਾ ਗੱਲ ਤੈਨੂੰ ਸਿੱਧੀ ਨਿਬੇੜਦਾ ਆ, ਸੋਡੇ ਵਰਗੀ ਮਰਾਉਂਦੇ, ਅੱਧਾ ਪੰਜਾਬ ਇਹਨਾਂ ਨੇ ਮਰਾਤਾ ਤੇ ਅੱਧਾ ਹੋਰ ਮਰਾ ਦੇਣਗੇ।
ਹੂੰ ਨਹੀਂ, ਅਸੀਂ ਕਾਹਦੇ ਨਾਲ ਪੰਜਾਬ ਮਰਵਾਤਾ ਬਾਈ?
ਆ ਕਿਉਂ ਤੁਸੀਂ ਮੇਰੇ ਮਗਰ ਮੈਕ ਲੈ ਕੇ ਹੋਗੇ ਤੇ ਕਾਹ ਚ ਗੱਡੀ ਵੱਜੀ ਜ਼ਿੰਮੇਦਾਰ ਸੀਗਾ?
ਹਾਂ, ਨਹੀਂ ਗੱਡੀ ਅਸੀਂ ਕੋਈ ਭਾਈ ਦੀ ਗੱਡੀ ਦੇ ਮਗਰ ਤਾਂ ਨਹੀਂ ਲੈ ਕੇ ਹੋ ਗਏ। ਆਖਰ ਉਹਨਾਂ ਨੇ ਪੱਖ ਰੱਖਿਆ ਵੀ ਸਾਡੇ ਨਾਲ ਠੱਗੀ ਹੋਈ ਆ, ਤੇ ਫਿਰ ਠੱਗੀ ਨਾ ਮਰੋ, ਪੈਸੇ ਦੇ ਦਿਓ ਸੱਤ ਲੱਖ ਰੁਪਈਆ ਤੁਸੀਂ।
ਚੱਲ ਮੈਂ ਮੈਂ ਨਾ ਹੁੰਦਾ ਕੋਈ ਹੋਰ ਹੁੰਦਾ, ਡਰ ਕੇ ਭਜਾ ਲੈਂਦਾ ਤੇ ਗਾਂਹ ਦੇ ਵਿੱਚ ਮਾਰਦਾ, ਤੂੰ ਐਂ ਤਾਂ ਤੂੰ ਜ਼ਿੰਮੇਦਾਰ ਸੀਗਾ।
ਜ਼ਿੰਮੇਵਾਰ ਤੁਸੀਂ ਦੇਖੋ, ਮੈਂ ਜਿਹੜੀ ਗੱਲ ਤੇ ਲਿਆਉਣਾ ਚਾਹਣਾ, ਇਹ ਵੀਰ ਉਸ ਗੱਲ ਤੇ ਨਹੀਂ ਆਉਂਦਾ। ਤੇਰੇ ਬੇਬੇ ਬਾਪੂ ਨਾਲ ਮੇਰੀ ਇੱਕ ਵਾਰੀ ਫੋਨ ਤੇ ਗੱਲ ਹੋਈ, ਉਹਨਾਂ ਨੇ ਫੋਨ ਕੱਟਤਾ ਮੂਹਰੋਂ।
ਤੇ ਉਹ ਨਹੀਂ ਗੱਲ ਕਰਦੇ।
ਕਿਉਂ ਨਹੀਂ ਕਰਦੇ?
ਮੇਰਾ ਅੱਗੇ ਕਿਸੇ ਦਾ ਫੋਨ ਨਹੀਂ ਚੱਕਣਾ, ਮੈਨੂੰ ਦੱਸੋ ਜੇ ਤੇ ਕਿਉਂ ਫੋਨ ਲਾਉਣਾ ਤੂੰ ਫਿਰ ਸਾਡੇ ਘਰੇ?
ਹੂੰ ਹੂੰ ਨਹੀਂ, ਤੁਹਾਡੇ ਘਰੇ ਹੁਣ ਸਾਡੇ ਕੋਲੇ ਕੁੜੀ ਵਾਲੇ ਨੇ ਪੱਖ ਰੱਖਿਆ, ਉਹਨਾਂ ਨਾਲ ਠੱਗੀ ਹੋਈ, ਉਹਨਾਂ ਦੀ ਵੀ ਪਰਿਵਾਰ ਦੀ ਇੱਜ਼ਤ ਆ, ਤੁਹਾਡੀ ਵੀ ਇੱਜ਼ਤ ਆ। ਕੀ ਇੱਜ਼ਤ ਰਹੀ ਹੋਊਗੀ ਤੁਹਾਡੀ ਪਿੰਡ 'ਚ ਜਾਂ ਸਮਾਜ 'ਚ, ਕੀ ਇੱਜ਼ਤ ਰਹੂਗੀ?
ਇਹ ਸਾਡੀ ਤਾਂ ਪਿੰਡ 'ਚ ਡੱਕਾ ਇੱਜ਼ਤ ਨਹੀਂ, ਤੂੰ ਦੱਸ ਕੀ ਲੈਣਾ? ਅਸੀਂ ਤਾਂ ਜਮਾਂ ਬੇਦਾਵੇ ਆ ਪਿੰਡ 'ਚੋਂ, ਇੱਜ਼ਤ ਤਾਂ ਸਾਨੂੰ ਤਾਂ ਕੋਈ ਚੰਗੀ ਨਹੀਂ ਲੱਗਦੀ ਪਿੰਡ 'ਚ, ਨਾ ਮੇਰੇ ਮਾਂ ਪਿਓ ਨੂੰ ਲੱਗੇ ਨਾ ਮੈਨੂੰ ਲੱਗੇ।
ਹੂੰ ਨਹੀਂ, ਤੂੰ ਹੁਣ ਵਿਆਹ ਆਪਦਾ ਇਹ ਮਤਲਬ ਵੀ ਉੱਥੇ ਕਰਾਉਣਾ।
ਮੈਂ ਤਾਂ ਗੋਰੀ ਨਾਲ ਵਿਆਹ ਕਰਾਉਂਗਾ, ਕਿੱਥੇ ਮਰਜ਼ੀ ਥਾਣੇ ਜਾ ਵੜਾ, ਕਚਹਿਰੀਆਂ ਜਾ ਵੜਾ, ਕਿਤੇ ਕਿਹਨੂੰ ਮਰਜ਼ੀ ਲਿਆ ਯਾਰ, ਮੈਂ ਤਾਂ ਵਿਆਹ ਗੋਰੀ ਨਾਲ ਕਰਾਉਂਗਾ।
ਹੂੰ ਹੂੰ
ਮੈਂ ਤਾਂ ਅੱਜ ਵੀ ਕੈਮਰੇ ਮੂਹਰੇ ਕਹੀ ਜਾਂਦਾ, ਤੇ ਨਾਲੇ ਤੂੰ ਪੱਤਰਕਾਰ ਆ, ਕਰ ਲਾ ਕਿਹੜਾ ਕੋ ਕਰਨਾ।
ਹਾਂ ਹੂੰ ਨਹੀਂ, ਤੂੰ ਕਹਿੰਦਾ ਵੀ ਕੁੜੀ ਦਾ ਜਿਹੜਾ ਕੁੜੀ ਨੂੰ ਜਵਾਬ ਇੱਥੋਂ ਵਾਲੀ ਨੂੰ ਦਿੱਤਾ, ਉਹ ਕਿਉਂ ਦਿੱਤਾ ਜਵਾਬ ਇੱਥੋਂ?
ਬਈ ਯਾਰ ਉਹ ਕਾਲੀ ਸੀ ਕਾ-
ਤੇ ਕਾਲੀ ਤੂੰ ਤੂੰ ਕਿਹੜਾ ਅੰਗਰੇਜ਼ ਆ? ਤੂੰ ਇਹ ਦੇਖ ਲਓ, ਜਿਹੜਾ ਕਹਿੰਦਾ ਕਾਲੀ ਸੀ, ਤੁਸੀਂ ਇਹ ਦੇਖ ਲਓ ਚੀਨਾ ਕਬੂਤਰ, ਤੂੰ ਕਿੰਨਾ ਕਾ ਗੋਰਾਂਗਾ?
ਬਈ ਮੈਂ ਚੀਨੇ ਕਬੂਤਰ ਵਰਗਾ ਹੈਗਾ, ਠੀਕ ਹੈ, ਮੈਂ ਹੈਗਾ।
ਹਾਂ ਹਾਂ
ਉਹਦਾ ਜਮਾ ਬੇੜਾ ਗਰਕ ਸੀ, ਵਿਹੜੇ 'ਚ ਮੈਂ ਤੁਰਦਾ ਮੇਰੀ ਬੇਇੱਜ਼ਤੀ ਕਰਾ ਦਿੰਦੀ ਉਹ।
ਨਹੀਂ, ਤੇਰੀ ਬੇਇੱਜ਼ਤੀ ਕਰਾ ਦਿੰਦੀ। ਤੁਸੀਂ ਤੁਸੀਂ ਇੱਧਰ ਦੇਖੋ, ਤੁਸੀਂ ਇਹਦੀਆਂ ਗੱਲਾਂ ਸੁਣੋ, ਆਖੇ ਮੇਰੀ ਬੇਇੱਜ਼ਤੀ ਕਰਾ ਦਿੰਦੀ। ਤੂੰ ਮੇਰੀ ਇੱਕ ਗੱਲ ਸੁਣ, ਤੂੰ ਵੀ ਤਾਂ ਕਾਲਾ ਹੀ ਆ, ਗੋਰੇ ਕਾਲੇ ਦਾ ਕੀ ਚੱਕਰ ਹੁੰਦਾ? ਤਾਂ ਦਿਲ ਮਿਲਿਆਂ ਦੇ ਮੇਲੇ ਹੁੰਦੇ ਆ।
ਕਿਹੜੀ ਨਾਲ ਮੈਂ ਗਲਾਸੀ ਖੜਕਾਈ ਸੀ ਨਾ, ਮੈਨੂੰ ਐਂ ਲੱਗਦਾ ਸੀ ਕਿਵੇਂ ਰੱਬ ਇਹਦੇ 'ਚ ਹੀ ਹੁੰਦਾ ਸਾਰਾ ਕੁਛ।
ਅੱਛਾ,
ਉਹਦੇ ਨਾਲ ਮੈਂ ਗਲਾਸੀ ਖੜਕਾਈ ਸੀ, ਮੇਰਾ ਹੱਥ ਵੀ ਅੱਧਾ ਗੋਰਾ ਹੋ ਗਿਆ ਸੀ ਉਹਦੇ ਨਾਲ।
ਨਹੀਂ ਉਹ ਚ ਤੈਨੂੰ ਰੱਬ ਦਿਸ ਗਿਆ, ਇਹ ਚ ਤੈਨੂੰ ਭੂਤਾਂ ਦਿਸੀਆਂ।
ਇਹ ਤਾਂ ਭੂਤਾਂ ਚੜੇਲਾਂ ਦਿਖਦੀਆਂ ਸੀ ਮੈਨੂੰ, ਇਹ 'ਚ ਤਾਂ ਰਾਤ ਨੂੰ ਵੀ ਇੱਕ ਦਿਨ ਸੁਪਨਾ ਆ ਗਿਆ, ਮੈਂ ਡਰ ਕੇ ਬੁੜਕ ਕੇ ਵੱਜਾ।
ਲੈ ਬੁੜਕ ਕੇ ਵੱਜਿਆ।
ਮੈਂ ਵਿਆਹ ਨਹੀਂ ਕਰਾਉਂਦਾ ਇਹਦੇ ਨਾਲ, ਮੈਂ ਵਿਆਹ ਨਹੀਂ ਕਰਾਉਂਦਾ।
ਨਹੀਂ ਵਿਆਹ ਨਹੀਂ, ਤੂੰ ਕਹਿੰਦਾ ਕੁੜੀ ਕਾਲੀ ਹੈ ਤੇ ਤੂੰ ਕਿੱਡਾ ਕਾ ਬਦਾਮ ਰੰਗਾ, ਤੇਰਾ ਰੰਗ ਵੀ ਤਾਂ ਕਾਲਾ, ਇਹ ਕਿਹੜਾ ਜਵਾਬ ਦੇਣ ਦਾ ਤਰੀਕਾ ਹੋਇਆ?
ਇਹਦਾ ਇਹਦਾ ਧੁੱਪਾਂ ਨਾਲ ਹੋ ਗਿਆ ਤੇ ਕੰਮ ਕਰਦੇ ਮਿਹਨਤ ਸੂਰਜ ਵਾਦੇ ਸਿੱਧਾ ਬੱਠਲ ਜਿੱਡਾ ਮੂੰਹ ਤੇ ਆ ਕੇ ਇਹਦਾ ਤਾਂ ਹੋ ਗਿਆ।
ਹਾਂ,
ਹੁਣ ਮੈਂ ਕੈਨੇਡਾ ਜਾਊਂਗਾ ਉਹਦੇ ਨਾਲ ਤੇ ਉੱਥੇ ਵੇਖ ਲਈ ਉਹ ਕਿਹੜੀ ਕੁੜੀ ਨਾਲ ਉਹ।
ਕਿਹਦੇ ਨਾਲ ਗੱਲ ਆ ਤੇਰੀ?
ਹਾਂ, ਤੇ ਉਹਨੇ ਕੈਨੇਡਾ ਲੈ ਕੇ ਆਣਾ ਮੈਨੂੰ, ਪੀਆਰ ਪੱਕੀ ਹੋ ਜਾਣਾ ਉਹਨੇ ਆਹ ਦੋ ਤਿੰਨ ਦਿਨਾਂ 'ਚ ਹੀ।
ਅੱਛਾ, ਹਾਂ ਹੂੰ
ਉੱਥੇ ਪੱਕੀ ਹੋ ਗਈ ਤੇ ਉਹਨੇ ਮੈਨੂੰ ਹਫ਼ਤੇ ਬਾਅਦ ਮੈਨੂੰ ਸੱਦ ਲੈਣਾ ਉਹਨੇ, ਤੇ ਮੈਂ ਤਾਂ ਉੱਥੇ ਹੀ ਤੈਨੂੰ ਦੁੱਧ ਵਰਗਾ ਵਿਖਾਊਂ, ਫੋਟੋ ਪਾਉਂਗਾ ਖਿੱਚ ਕੇ।
ਹੂੰ ਤੇ ਇੱਕ ਮਿੰਟ, ਤੂੰ ਮਿਹਨਤਾਂ ਕੀਤੀਆਂ, ਤੂੰ ਉੱਥੇ ਕਹਿੰਦਾ ਸੂਰਜ ਮੇਰੇ ਤੇ ਸਿੱਧਾ ਆ ਕੇ ਡਿੱਗਦਾ ਸੀ। ਹੋ ਸਕਦਾ ਇਹ ਪੰਜਾਬ ਵਾਲੀ ਕੁੜੀ ਵੀ ਵਿਚਾਰੀ ਇੱਥੇ ਘਰੇ ਸਾਰਾ ਕੰਮਕਾਰ ਕਰਦੀ ਹੋਵੇ, ਤਾਂ ਕਾਲੀ ਹੋ ਗਈ ਹੋਵੇ।
ਤੇ ਇਹਦਾ ਗੋਹਾ ਕੂੜਾ ਵੀ ਸੁੱਟਦੀ ਸੀ ਤਾਂ ਯਾਰ ਘਰੇ।
ਹਾਂ, ਤੇ ਫਿਰ ਫਿਰ ਚੰਗਾ ਕੰਮ ਹੀ ਸੀ, ਤੇਰੇ ਬੇਬੇ ਬਾਪੂ ਨੂੰ ਵੀ ਸਾਂਭੂ। ਇੱਥੇ ਕਹਿੰਦੇ ਕਿ ਕਾਲਾ ਰੰਗ ਹੋ ਗਿਆ, ਕਾਲੇ ਰੰਗ ਤਾਂ ਹੋਣਗੇ, ਦਰਖਤ ਅਸੀਂ ਨਹੀਂ ਕਿਤੇ ਛੱਡੇ, ਸਾਰੇ ਪੱਟ ਪੱਟ ਕੇ ਅਸੀਂ ਸਿਰ ਤੇ ਲਾਉਣੇ, ਅਸੀਂ ਨਹੀਂ ਦਰਖਤ ਏਸੀ ਟੰਗ ਲਏ, ਅਸੀਂ ਬਾਥਰੂਮਾਂ 'ਚ ਵੀ ਏਸੀ ਲਾ ਲਏ, ਠੀਕ ਆ। ਹਜੇ ਤੁਸੀਂ ਰੰਗਾਂ ਦੀਆਂ ਗੱਲਾਂ ਕਰਦੇ ਹੋ, ਕੁਦਰਤ ਨਾਲ ਇੰਨਾ ਖਿਲਵਾੜ ਅਸੀਂ ਕਰੀ ਜਾਂਦੇ ਹੋ। ਉਹਦਾ ਵੀ ਤਾਂ ਇੱਥੇ ਜੇ ਉਹਨੇ ਕੰਮ ਕੀਤਾ, ਤੇਰੇ ਬੇਬੇ ਬਾਪੂ ਨੂੰ ਵੀ ਸਾਂਭੂਗੀ ਫਿਰ।
ਯਾਰ ਮੇਰੇ ਬੇਬੇ ਬਾਪੂ ਨੂੰ ਮੈਨੂੰ ਪਤਾ ਕਿੰਨੇ ਕੁ ਉਹਦੇ ਲੱਛਣ ਸਾਂਭਣ ਵਾਲੇ ਸੀ।
ਹੂੰ
ਉਹਦਾ ਭੈਣ ਚੋ ਸੁਰਖੀ ਪਾਊਡਰ ਤੇ ਮੂੰਹ ਤੇ ਡੱਫਿਆ ਹੁੰਦਾ ਉਹਦੇ ਐ, ਕੋਈ ਫੋਟੋ ਪਾਈ ਨਾ ਪੂਰਾ ਤਿਆਰ ਹੋ ਕੇ ਫੋਟੋ ਪਾਈ ਅੱਧੀ, ਉਹ ਕੈਮਰੇ ਜੇ ਸਾਫ਼ ਕਰ ਦਿੰਦੇ ਆ, ਅੱਧੀ ਕੁ ਸੁਰਖੀ ਪਾਊਡਰ ਲਾਇਆ ਸੀ ਮੂੰਹ ਤੇ।
ਹੂੰ ਹੂੰ ਅੱਛਾ।
ਤੇ ਮੈਂ ਉੱਥੇ ਹੀ ਮੈਂ ਕਿਹਾ ਵੀ ਆਪਾਂ ਵਿਆਹ ਨਹੀਂ ਕਰਾਉਂਦੇ ਕੁੜੀ ਨਾਲ, ਆਪਣਾ ਦੁੱਧ ਵਰਗਾ ਦਵਾ- ਜਵਾਬ ਆ, ਕਿੱਥੇ ਮਰਜ਼ੀ ਸ਼ਗਨ ਭਾ ਕੇ ਪਾਈ ਜਾਣ, ਕਿੱਥੇ ਮਰਿਆ ਜਾਣ।
ਹੂੰ ਤੂੰ ਕਾਲੀ ਕਾਲੇ ਰੰਗ ਦਾ ਇੱਕ ਬਹਾਨਾ ਮਾਰ ਰਿਹਾ, ਤੇਰੀ ਗੱਲ ਕਿਤੇ ਹੋਰ ਸੀ, ਮੇਨ ਗੱਲ ਤਾਂ ਇਹੀ ਆਉਂਦੀ ਆ।
ਹਾਂ ਮੇਰੀ ਗੱਲ ਹੋਰ ਆ, ਬਸ ਕਰ ਲਓ ਕਿਹੜਾ ਕੋਈ ਕਰਦੇ ਉਹਨਾਂ ਨੂੰ ਕਹਦੇ।
ਲਓ, ਅਸਲ ਦੇ ਵਿੱਚ ਜੇ ਕਿਤੇ ਇੱਥੋਂ ਦੇ ਕਾਨੂੰਨ ਸਖਤ ਹੋਣ ਨਾ, ਜਾਂ ਕੁੜੀਆਂ ਜਾਂ ਮੁੰਡੇ ਆਹ ਕੁਛ ਕਰਦੇ ਆ, ਇਹ ਕਦੇ ਭੁੱਲ ਕੇ ਨਾ ਕਰਨ। ਕਿਤੇ ਨਾ ਕਿਤੇ ਮਾਂ ਪਿਓ ਵੀ ਸ਼ਹਿ ਦਿੰਦਾ, ਕਿਤੇ ਨਾ ਕਿਤੇ ਰਿਸ਼ਤੇਦਾਰ ਵੀ ਸ਼ਹਿ ਦਿੰਦੇ ਆ, ਕਿਤੇ ਨਾ ਕਿਤੇ ਉਹ ਲੋਕ ਵੀ ਸ਼ਹਿ ਦਿੰਦੇ ਆ ਜਿਨ੍ਹਾਂ ਦੀ ਮਾੜੀ ਮੋਟੀ ਕਿਤੇ ਨਾ ਕਿਤੇ ਸਰਵ ਸਰਕਾਰੀ ਦਰਬਾਰੇ ਚੱਲਦੀ ਆ ਵੀ ਕੋਈ ਨਹੀਂ, ਅਸੀਂ ਤੇਰੇ ਨਾਲ ਆ, ਅਸੀਂ ਖੜੇ ਆ, ਕੀ ਕਰਨਾ ਤੁਸੀਂ ਕਰ ਲਓ। ਪਰ ਵੀਰ ਮੇਰੇ, ਇਹ ਗੱਲ ਨਹੀਂ ਹੋਣੀ, ਇਹਦਾ ਜਵਾਬ ਤੈਨੂੰ ਦੇਣਾ ਪੈਣਾ, ਉਹਨਾਂ ਦੇ ਪੈਸੇ ਮੋੜਨੇ ਪੈਣੇ ਆ।
ਮੈਂ ਤਾਂ ਡੱਕਾ ਨਹੀਂ ਦਿੰਦਾ ਯਾਰ। ਉਹਨਾਂ ਨੇ ਫੋਟੋ ਤੇ ਸ਼ਗਨ ਪਾਇਆ ਤੇ ਫੋਟੋ ਤੋਂ ਪੈਸੇ ਲੈ ਲੈਣ ਜਾ ਕੇ ਤੇ ਮੇਰੇ ਕੋਲ ਨਾ ਆਉਣ, ਸਿੱਧੀ ਗੱਲ ਆ ਮੇਰੀ।
ਹੂੰ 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 ਫੋਟੋ ਤੇ ਤੇਰੇ ਮਾਂ ਪਿਓ ਨੇ ਸ਼ਗਨ ਪਾਇਆ, ਉਹ ਤਾਂ ਨਹੀਂ ਘਰੇ ਆ ਕੇ ਧੱਕੇ ਨਾਲ ਪਾ ਕੇ ਵੀ ਤੇਰੀ ਫੋਟੋ ਟੰਗੀ ਪਈ ਸੀ ਤੇ ਉਹ ਬਾਹਰ ਚੋਂ ਲਾ ਕੇ ਫੋਟੋ ਸ਼ਗਨ ਪਾ ਗਏ ਧੱਕੇ ਨਾਲ?
ਉਹ ਵੀ ਧੱਕੇ ਨਹੀਂ ਪਾ ਕੇ ਗਿਆ ਸ਼ਗਨ, ਉਹ ਧੱਕੇ ਨਾਲ ਸ਼ਗਨ।
ਕਿਉਂ ਤੇਰੇ ਮਾਂ ਪਿਓ ਨੇ ਜੇ ਤੈਨੂੰ ਫੋਨ ਕਰਕੇ ਪੁੱਛਿਆ?
ਗੱਲ ਸੁਣ, ਉਹਦੇ ਭਰਾਵਾਂ ਦਾ ਹੱਕ ਬਣਦਾ ਸੀ ਮੇਰੇ ਨਾਲ ਇੱਕ ਵਾਰੀ ਗੱਲ ਕਰਨ ਦਾ।
ਹੂੰ ਹੂੰ ਨੇ ਵਿਆਹ ਕੇ ਤੇਰੇ ਨਾਲ ਜਾਣੀ, ਜੇ ਤੂੰ ਇੱਥੇ ਹੈ ਨਹੀਂ, ਤੇਰੇ ਮਾਂ ਪਿਓ ਨੇ ਗੱਲ ਕੀਤੀ ਆ, ਇਹਦੇ ਮਾਂ ਪਿਓ ਨੇ ਗੱਲ ਕੀਤੀ, ਤੇਰੀ ਫੋਟੋ ਉਹਨਾਂ ਨੇ ਦਿਖਾਈ ਵੀ ਆਹ ਭਾਈ ਮੁੰਡਾ ਗਾ, ਉਹ ਕਹਿੰਦੇ ਪਸੰਦ ਆ, ਤੂੰ ਉਹਨਾਂ ਨੂੰ ਕਿਹਾ ਵੀ ਹਾਂ ਠੀਕ ਆ ਸ਼ਗਨ ਪਾ ਲਓ, ਜਿਵੇਂ ਹੁੰਦਾ ਕਰ ਲਓ, ਤੂੰ ਕਿਹਾ ਨਹੀਂ?
ਮੇਰੇ ਪਿਓ ਨਾਲ ਵਿਆਹ ਕੇ ਜਾਣੀ ਸੀ, ਵਿਆਹ ਕੇ ਤਾਂ ਮੇਰੇ ਨਾਲ ਹੀ ਜਾਣੀ ਸੀ। ਬਈ ਉਹਨਾਂ ਨੇ ਮੂੰਹ ਫੋਟੋ ਨੂੰ ਚਟਾਈ ਗਏ ਬਰਫੀਆਂ ਚੰਗੀਆਂ ਨਾ, ਨ- ਮੇਰੇ ਨਾਮ ਮੂੰਹ 'ਚ ਬਰਫੀ ਪਈ, ਉਹਨਾਂ ਨੇ ਡੱਕਾ ਨਹੀਂ।
ਹੂੰ ਹੂੰ ਹੂੰ
ਮੈਂ ਸਟੇਟਸ ਵੇਖਿਆ ਸੀ, ਉੱਥੋਂ ਮੈਂ ਸਮਝ ਗਿਆ ਇੱਕ ਹਿਸਾਬ ਦਾ ਮਰੇ ਬਿਨਾਂ ਵਿਆਹ ਕਰੀ ਜਾਂਦੇ ਆ ਮੇਰਾ। ਉਧਰ ਤਾਂ ਮੈਂ ਜਿਉਂਦਾ ਸੀ, ਇੱਧਰ ਪੰਜਾਬ 'ਚ ਮਰਿਆ ਵੀ ਸੀ ਮੈਂ।
ਦੇਖੋ ਦੇਖੋ ਤੁਸੀਂ ਹੁਣ ਇਹ ਕਹਿੰਦੇ ਆ ਕਿ ਇੱਧਰ ਮੈਂ ਮਰਿਆ ਵਾ ਸੀਗਾ, ਠੀਕ ਆ। ਅੱਛਾ, ਜਦੋਂ ਤੇਰਾ ਸ਼ਗਨ ਪਿਆ ਉਦੋਂ ਤੇਰੀ ਗੱਲ ਹੋਈ ਆ ਗੋਰੀ ਨੇ ਕਿ ਪਹਿਲਾਂ ਹੀ ਤੇਰੀ ਗੱਲ ਸੀਗੀ?
ਮੇਰੀ ਤਾਂ ਵੀ ਥੋੜੇ ਕੁ ਦਿਨ ਪਹਿਲਾਂ ਹੋ ਗਈ ਸੀ ਗੱਲ ਉਹਦੇ ਨਾਲ।
ਤੇ ਫਿਰ ਤੂੰ ਉਦਾਂ ਹੀ ਆਪਦੇ ਮਾਂ ਪਿਓ ਨੂੰ ਦੱਸਦਾ ਵੀ ਮੇਰੀ ਤਾਂ ਭਾਈ ਇੱਥੇ ਸੈਟਿੰਗ ਆ, ਤੁਸੀਂ ਇੱਥੇ ਪੰਜਾਬ 'ਚ ਕਿਸੇ ਧੀ ਦੀ ਇੱਜ਼ਤ ਖਰਾਬ ਨਾ ਕਰੋ, ਮੇਰਾ ਇੱਥੇ ਵਿਆਹ ਹੋਊਗਾ, ਮੈਂ ਇਹਦੇ ਨਾਲ ਹੀ ਕਰਾਉਣਾ, ਤੂੰ ਕਹਿੰਦਾ ਆਪਦੇ ਮਾਂ ਪਿਓ ਨੂੰ?
ਯਾਰ ਪੱਤਰਕਾਰਾਂ ਹੁਣ ਇੱਕੇ ਦਮ ਘਰੇ ਗੱਲ ਦੱਸ, ਜਿੱਦਾਂ ਟੰਬੇ ਖਾਣ ਵਾਲੀਆਂ ਗੱਲਾਂ ਹੀ ਸੀ। ਹੁਣ ਕੱਲ ਨੂੰ ਤੇਰੀ ਕਿਸੇ ਦੀ ਕੁੜੀ ਨਾਲ ਗੱਲ ਹੋਵੇ ਤੇ ਤੂੰ ਘਰੇ ਜਾ ਕੇ ਸਿੱਧਾ ਦੱਸਤਾ।
ਟੰਬੇ ਖਾਣ ਵਾਲੀਆਂ ਗੱਲਾਂ। ਉਹ ਨਹੀਂ ਭਰਾਵਾ, ਅਸੀਂ ਤਾਂ ਰੱਜੇ ਧਾਏ, ਤੁਸੀਂ ਦੇਖੋ ਗੱਲਾਂ ਬਾਤਾਂ। ਤੂੰ ਮੈਨੂੰ ਇਹ ਗੱਲ ਦੱਸ, ਅੱਛਾ ਹੁਣ ਤੇ ਟੰਬਿਆਂ ਦੀ ਗੱਲ ਕਰਦਾ ਵੀ ਆਖੇ ਘਰੇ ਦੱਸ ਕੇ ਮੈਂ ਟੰਬੇ ਖਾਣੀ, ਤੇ ਹੁਣ ਹੁਣ ਵੀ ਤਾਂ ਤੂੰ ਦੱਸਿਆ ਸਾਰਾ ਕੁਛ ਆ ਕਿ ਹੁਣ ਐਡਾ ਬਖਾੜ ਪਿਆ, ਨਾਲੇ ਆ ਤੇਰਾ ਲੋਕਾਂ 'ਚ ਗੱਲਬਾਤ ਤੇਰੀ ਜਾਊਗੀ, ਹੁਣ ਇੱਜ਼ਤ ਕੀ ਰਹਿ ਜਾਊਗੀ?
ਯਾਰ ਉਹਨਾਂ ਨੂੰ ਪਤਾ ਹੀ ਆ ਉਹ ਕਿੱਡਾ ਕੁ ਚੰਗਾ ਬੰਦਾ, ਉਹ ਚਗਲ ਬੰਦਾ ਸਿਰੇ ਦਾ। ਮੈਨੂੰ ਲੋਕ ਸਾਰੇ ਕਹਿੰਦੇ ਆ ਗਲੀ 'ਚ ਵੀ ਵਿਹੜੇ 'ਚ ਵੀ, ਉਹਨਾਂ ਆ ਬਸਰਮ ਮੈਂ ਕਹੂੰ ਤੁਰਿਆ ਫਿਰਦਾ, ਡੱਕਾ ਨਹੀਂ ਲਾਇਆ, ਬਾਹਰੋਂ ਆਏ ਹੋ।
ਹੂੰ
ਮੇਰੇ ਕੋਲ ਸਭ ਕੁਝ ਆ, ਗੱਡੀ ਮੇਰੇ ਕੋਲ ਆ, ਮੇਰੇ ਕੋਲ ਕੀ ਨਹੀਂ, ਘਰ ਬਾਰ ਮੇਰੇ ਕੋਲ ਆਪਦਾ।
ਹੂੰ ਹੂੰ
ਮੈਂ ਤਾਂ ਨਜ਼ਾਰੇ ਲੈਣਾ ਜ਼ਿੰਦਗੀ ਦੇ।
ਨਹੀਂ ਨਜ਼ਾਰੇ ਲੈਣਾ, ਪਰ ਦੂਜਿਆਂ ਦੀ ਜ਼ਿੰਦਗੀ ਖਰਾਬ ਕਰਕੇ ਕਾਹਦੇ ਨਜ਼ਾਰੇ ਹੋਏ ਇਹ ਬਈ?
ਬਈ ਯਾਰ ਕਿਸੇ ਹੋਰ ਨਾ ਤੋਰ ਦੇਣਾ, ਐਂ ਤਾਂ ਨਹੀਂ ਮੇਰੇ ਨਹੀਂ ਤੋਰਨਾ, ਐਂ ਨੀ ਪਤਾ ਮੈਂ ਭੁੱਖੀ ਮਾਰਦਾ ਕੁੜੀ, ਸਮਝ ਗਿਆ?
ਹਾਂ ਹੂੰ ਅੱਛਾ, ਗੋਰੀ ਨੂੰ ਨਹੀਂ ਭੁੱਖੀ ਮਾਰਦਾ ਤੂੰ?
ਗੋਰੀ ਨੂੰ ਭੁੱਖੀ ਆਪ ਹੀ ਨਹੀਂ, ਮੈਂ ਪੀ ਆਰ ਪੱਕੀ ਆ ਉਹ, ਪੀ ਆਰ ਪੱਕੀ
ਉਹਨੂੰ ਤਾਂ ਤੂੰ ਮੱਛੀਆਂ ਖਵਾਉਣਾ। ਹੂੰ ਉਹ ਪੀ ਆਰ ਕੱਲੀ ਉੱਥੋਂ ਦੇ ਉਹ ਪਾਸਪੋਰਟ ਨਾਲ ਰੱਜ ਜੂਗੀ, ਉਹਨੂੰ ਵੀ ਤਾਂ ਕੁਛ ਖਵਾਏਗਾ, ਉਹਨੂੰ ਤਾਂ ਤੂੰ ਮੱਛੀਆਂ ਭੁੰਨ ਭੁੰਨ ਖਵਾ ਦੀਆਂ, ਇੱਥੇ ਤੂੰ ਕਹਿੰਦਾ ਮੈਂ ਭੁੱਖੀ ਮਾਰ ਦੂੰ।
ਯਾਰ। ਗਾ- ਮੈਂ ਇੱਥੇ ਰਹਿਣਾ ਹੀ ਨਹੀਂ ਸੀ, ਉਹਨੂੰ ਮੈਂ ਨਾਲ ਲੈ ਕੇ ਨਹੀਂ ਜਾਣਾ ਸੀ।
ਹੂੰ ਹੂੰ
ਉੱਥੇ ਬਈ ਲੋਕ ਬੜਾ ਕੁਛ ਸੋਚਦੇ, ਅਗਲਾ ਕਹਿੰਦਾ ਭਾਵੇਂ ਕਿੱਡਾ ਸੋਹਣਾ ਮੁੰਡਾ, ਕਦੋਂ ਮੇਰੇ ਵਾਲ ਐ ਬਣਾਏ ਹੁੰਦੇ, ਟੋਪੀ ਲੈ ਦਿੰਦਾ, ਖੜੇ ਕੀਤੇ ਹੁੰਦੇ, ਅਗਲਾ ਵੇਖੋ ਕਿੱਡਾ ਸੋਹਣਾ ਮੁੰਡਾ ਜਾਂਦਾ, ਤੇ ਮੇਰੇ ਨਾਲ ਉਹ ਜਾਂਦੀ ਹੁੰਦੀ ਤਾਂ ਐਂ ਅਗਲੇ ਨੇ ਕਹਿੰਦਾ ਬੱਕਰੀ ਲਈ ਜਾਂਦਾ ਭੈਣ ਦਾ ਯਾਰ।
ਦੇਖ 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 ਤੁਸੀਂ ਇਹਦੀ ਗੱਲਬਾਤ। ਹੁਣ ਉਹਦੇ ਨਾਲ ਤੇਰੀ ਪੂਰੀ ਗੱਲਬਾਤ ਹੋ ਗਈ, ਉਹ ਹੁਣ ਤੈਨੂੰ ਲੈ ਜੂ, ਪਰ ਤੈਨੂੰ ਨਹੀਂ ਲੱਗਦਾ ਵੀ ਤੂੰ ਬਹੁਤ ਗਲਤ ਕੀਤਾ ਕੁੜੀ ਨਾਲ ਯਾਰ, ਉੱਧਰ ਜਾ ਕੇ ਮੁੱਕਰ ਗਿਆ ਤੂੰ?
ਯਾਰ ਪੱਤਰਕਾਰਾ ਮੇਰੀ ਗੱਲ ਸੁਣ, ਹੁਣ ਘਰ ਵਾਲਾ ਕਿਵੇਂ ਕੁੜੀ ਦਾ ਵਿਆਹ ਹੋ ਜਾਂਦਾ ਹੋਰ ਮੁੰਡੇ ਨਾਲ, ਲਿਹਾਜੀ ਸੀ ਮੇਰਾ, ਉਹਨੇ ਪੱਚੀ ਲੱਖ ਰੁਪਈਆ ਲਾਤਾ ਕੁੜੀ ਤੇ, ਤੇ ਤੋਰਤੀ ਕੈਨੇਡਾ ਜਾ ਵੜੀ ਉਹ, ਤੇ ਉੱਥੇ ਜਾ ਕੇ ਆਦੀ ਔਕਾਤ ਹੀ ਭੁੱਲ ਗਈ ਉਹ ਜਾ ਕੇ, ਤੇ ਉਹ ਮੁੰਡੇ ਨੂੰ ਨਾ ਫੋਨ ਹੀ ਨਹੀਂ ਲਾਉਂਦੀ ਵਿਚਾਰੇ ਨੂੰ, ਉਹ ਵਿਚਾਰਾ ਇੱਥੇ ਰੋਂਦਾ ਕਰਨਾ ਫਿਰਦਾ ਰਹਿੰਦਾ ਵੇਖ ਲਾ।
ਹੂੰ। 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 ਹੂੰ।
ਮੈਂ ਪੱਚੀ ਲੱਖ ਰੁਪਈਆ ਲਵਾ ਕੇ ਤੇ ਉਹਨੂੰ ਕਹਿੰਦੀ ਮੈਂ ਤੈਨੂੰ ਬਾਅਦ ਚ ਲੈ ਜਾਊਂਗੀ, ਇਹ ਔਕਾਤ ਭੁੱਲ ਜਾਂਦੀਆਂ ਕਿਹੜੀਆਂ ਉੱਧਰ ਲੈ ਆਉਂਦੀਆਂ, ਉਹ ਨਹੀਂ ਭੁੱਲਦੀਆਂ ਸੀ ਦੀ।
ਅੱਛਾ, ਤੈਨੂੰ ਵਿਸ਼ਵਾਸ ਆ ਉਹ ਤੇ?
ਹਾਂ
ਬਿਲਕੁਲ, ਕਿਤੇ ਨਾ ਕਿਤੇ ਇਹ ਗੱਲ ਤਾਂ ਸਹੀ ਆ ਮੁੰਡੇ ਦੀ ਕਿ ਬਹੁਤ ਸਾਰੀਆਂ ਕੁੜੀਆਂ ਇੱਧਰੋਂ ਜਾ ਕੇ ਉੱਧਰ ਮੁੱਕਰ ਜਾਂਦੀਆਂ, ਇੱਧਰ ਵੱਡੀਆਂ ਵੱਡੀਆਂ ਐਲਬਮਾਂ ਬਣੀਆਂ ਪਈਆਂ, ਜ਼ਮੀਨਾਂ ਵਿਕ ਗਈਆਂ, ਘਰ ਵਿਕ ਗਏ, ਇੱਧਰ ਕਰਲਾਉਂਦੇ ਰਹਿੰਦੇ ਨੇ ਜਿਹੜੇ ਮਾਂ ਪਿਓ ਆ ਮੁੰਡਿਆਂ ਵਾਲੇ ਹਨਾ, ਮੁੰਡੇ ਵੀ ਕਰਲਾਉਂਦੇ ਰਹਿੰਦੇ ਨੇ, ਡਿਪਰੈਸ਼ਨ ਦਾ ਸ਼ਿਕਾਰ ਵੀ ਹੁੰਦੇ ਆ, ਬਹੁਤ ਸਾਰੇ ਮਸਲੇ ਆਪਾਂ ਕੀਤੇ ਆ। ਪਰ ਹੁਣ ਤੈਨੂੰ ਲੱਗਦਾ ਵੀ ਤੂੰ ਕੱਲਾ ਮੁੰਡਾ ਜਿਹਨੇ ਬਦਲਾ ਲੈ ਲਿਆ?
ਹਾਂ ਆਪਾਂ ਲੈ ਲਿਆ ਪੱਤਰਕਾਰ। ਉਦੋਂ ਤੁਸੀਂ ਜਾਂਦੇ ਨਹੀਂ ਯਾਰ ਮੈਕ ਚੱਕ ਕੇ, ਕਿਹੜੀਆਂ ਕਿਹੜੀਆਂ ਕੁੜੀਆਂ ਐ ਕਰ ਦਿੰਦੀਆਂ ਮੁੰਡਿਆਂ ਨਾਲ, ਉਦੋਂ ਵੀ ਤੁਸੀਂ ਜਾਇਆ ਕਰੋ।
ਨਹੀਂ ਜਾਣਦੇ ਅਸੀਂ ਤਾਂ ਵਿਖਾਉਣੇ ਆ, ਵਿਖਾਉਣੇ ਆ ਅਸੀਂ ਇਹ ਸੱਚ।
ਆ ਉਹ ਲਿਹਾਜੀ ਆ ਮੁੰਡਾ, ਉਹ ਜਰਾ ਰੋਂਦਾ ਫਿਰਦਾ ਉਹ, ਤੇ ਉਹਦੀ ਪੱਤਰਕਾਰੀ ਲੈ ਲਓਗਾ ਤੁਸੀਂ ਮੇਰੇ ਕੋਲ ਆ ਕੇ ਚੱਕ ਕੇ।
ਹੂੰ। ਲਓ ਜੀ ਦੱਸੋ ਤੁਸੀਂ, ਇਹ ਕਹਿੰਦਾ ਵੀ ਇਹ ਗੱਲ ਕੀਤੀਆਂ ਕੁੜੀਆਂ ਨੇ, ਕੁੜੀਆਂ ਕਰਦੀਆਂ ਨੇ, ਪਰ ਚਲੋ ਠੀਕ ਆ, ਜੇ ਉਹਨਾਂ ਨੇ ਗਲਤੀ ਕੀਤੀ ਬਿਲਕੁਲ ਉਹ ਗਲਤ ਆ, ਪਰ ਕਿਤੇ ਨਾ ਕਿਤੇ ਬਾਈ ਇੱਥੇ ਤੇਰੀ ਵੀ ਗਲਤੀ ਆ।
ਮੇਰੀ ਤਾਂ ਕੋਈ ਗਲਤੀ ਨਹੀਂ, ਮੈਂ ਤਾਂ ਗੋਰੀ ਨਾਲ ਵਿਆਹ ਕਰਾਉਣਾ, ਇੱਥੇ ਆਪਣੀ ਤਾਂ ਗੱਲ ਮੁੱਕਦੀ।
ਬਸ ਇਹਦੀ ਗੱਲ ਆ। ਤੁਸੀਂ ਦੇਖੋ, ਇਹ ਕਹਿੰਦਾ ਕਿ ਸਾਡੀਆਂ ਤਾਂ ਮੁਹੱਬਤਾਂ ਦੀ ਯਾਰੀ ਪੈ ਚੁੱਕੀ ਆ, ਮੈਂ ਬਾਹਰ ਠੰਡੇ ਦੇਸ਼ 'ਚ ਜਾ ਕੇ ਪੱਕਾ ਹੋਣਾ, ਉੱਥੇ ਮੇਰੀ ਗੱਲਬਾਤ ਹੋਈ ਆ, ਇੱਥੇ ਤਾਂ ਸੂਰਜ ਸਿੱਧਾ ਆਉਂਦਾ। ਤੇ ਹੁਣ ਕੀ ਗੱਲ ਹੁਣ ਅੱਗੇ ਜੀ ਕੀ ਸੋ ਮਾਈ ਗਰਲ?
ਸੋ ਮਾਈ ਗਰਲ, ਆਪਾਂ ਕੁੜੀਆਂ ਨੂੰ ਲਾਇਕ ਨਹੀਂ ਕਰਦੇ।
ਨਹੀਂ ਹੋਰ ਕੁੜੀਆਂ ਨੂੰ ਤੂੰ ਲਾਇਕ ਨਹੀਂ ਕਰਦਾ?
ਹਾਂ,
ਨਹੀਂ ਹੋਰ ਆ ਜਿਹੜੇ ਸੋਸ਼ਲ ਮੀਡੀਆ ਤੇ ਛੱਕੇ ਜੇ ਤੁਰੇ ਫਿਰਦੇ, ਇਹਨਾਂ ਨੂੰ ਪਸੰਦ ਕਰਦਾ?
ਇਹਨਾਂ ਨੂੰ ਮਾੜਾ ਕੁ ਕਰ ਲਈਦਾ ਕਿਤੇ ਜੀ ਜਾਣਾ ਲੱਗੇ
ਕਿਉਂ ਫਿਰ ਇਹਨਾਂ ਨੂੰ ਕਿਵੇਂ ਪਸੰਦ ਕਰਦਾ?
ਇਹਨਾਂ ਨੂੰ।
ਹਾਂ ਹੂੰ ਹੂੰ
ਕੁੜੀਆਂ ਨੂੰ ਵੀ ਮੈਂ ਕਰਦਾ ਪਸੰਦ, ਕਿਹੜੀ ਕੁੜੀ ਨਾਲ ਮੇਰਾ ਸ਼ਗਨ ਪਿਆ ਉਹਨੂੰ ਤਾਂ ਮੈਂ ਮੱਥੇ ਲਾ ਕੇ ਕੁਛ ਨਹੀਂ ਪੱਤਰਕਾਰਾ।
ਉਹੀ ਗੱਲ ਹੋ ਗਈ ਨਾ ਵੀ ਘਰ ਦੀ ਮੁਰਗੀ ਦਾਲ ਬਰਾਬਰ। ਕਿੰਨੇ ਆਸਾਂ ਹੋਣਗੇ ਵੇਖ, ਉਹ ਕੁੜੀ ਨੇ ਘੱਟੋ ਘੱਟ ਸਾਲ ਇਸ ਗੱਲ ਦਾ ਸਬਰ ਕੀਤਾ, ਸਗਨ ਪਏ ਨੂੰ ਸਾਲ ਹੋ ਗਿਆ, ਸਾਨੂੰ ਉਹਨਾਂ ਨੇ ਦੱਸਿਆ, ਵੇਟ ਕੀਤੀ ਤੇਰੀ, ਉਹਦਾ ਸਾਲ ਤੁਸੀਂ ਖਰਾਬ ਕੀਤਾ, ਉਹਦਾ ਜ਼ਿੰਮੇਵਾਰ ਕੌਣ?
ਯਾਰ ਮੇਰੀ ਗੱਲ ਸੁਣ, ਉਹਦਾ ਹੱਕ ਬਣਦਾ ਮੇਰੇ ਨਾਲ ਫੋਨ ਤੇ ਗੱਲ ਵੀ ਕਰਿਆ ਕਰੇ, ਫੋਨ ਤੇ ਤਾਂ ਮੈਨੂੰ ਇੱਕ ਦਿਨ ਨਹੀਂ ਆਇਆ, ਤੇ ਕੀ ਸ਼ਗਨ ਪਿਆ।
ਹੂੰ ਹੂੰ ਨਹੀਂ ਫੋਨ ਬਾਹਰਲੇ ਉਧਰੋਂ ਤਾਂ ਲਾਉਣਾ ਔਖਾ, ਤੂੰ ਲਾ ਲੈਂਦਾ।
ਫੋਨ ਮੇਰਾ ਉਹ ਕੁੜੀ ਨੇ ਇੱਕ ਦਿਨ ਵੀ ਨਹੀਂ ਚੱਕਿਆ, ਤਾਂ ਮੈਂ ਕਿਹਾ ਮੈਂ ਕਿਹਾ ਆਪਾਂ ਨਫ਼ਰਤ ਹੋ ਗਈ, ਆਪਾਂ ਵਿਆਹ ਨਹੀਂ ਕਰਾਉਂਦੇ ਉਹਦੇ ਨਾਲ, ਇੱਕ ਰੰਗ ਕਾਲਾ ਦਿੱਤੋ ਵਿਆਹ ਕਰਾ ਲਓ, ਮੈਂ ਕਿਹਾ ਆਪਾਂ ਨਹੀਂ ਕਰਾਉਂਦੇ।
ਹੂੰ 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 ਤੁਸੀਂ ਹੁਣ ਇਹ ਜੱਜਮੈਂਟ ਕਰਨੀ ਹੈ, ਬੰਦਾ ਕਹਿੰਦਾ ਹੁਣ ਉਹਦਾ ਰੰਗ ਕਾਲਾ ਕੁੜੀ ਦਾ ਜੀ, ਜਿਹਨੂੰ ਮੈਂ ਵੀ ਜਵਾਬ ਦਿੱਤਾ ਵੀ ਮੈਂ ਵਿਆਹ ਨਹੀਂ ਕਰਾਉਣਾ, ਹੁਣ ਇਹਦਾ ਰੰਗ ਵੇਖ ਕੇ ਤੁਸੀਂ ਦੱਸੋ ਵੀ ਇਹ ਰੰਗ ਕਿਹੜੇ ਪਾਸਿਓਂ ਆ? ਤੁਹਾਨੂੰ ਲੱਗਦਾ ਇਹ ਆਪਣੇ ਨੂੰ ਚੀਨਾ ਕਬੂਤਰ ਸਮਝਦਾ ਤੇ ਗੋਲਿਆਂ ਵਰਗਾ ਰੰਗ ਆ ਤੇਰਾ?
ਕਿਹਦਾ?
ਤੇਰਾ।
ਚੱਲ ਇਹ ਗੋਲਾ ਵੀ ਸੋਹਣਾ ਹੁੰਦਾ ਤਾਂ ਗੋਲੇ ਤੋਂ ਵੀ ਬੇੜਾ ਗਰਕ ਸੀ।
ਤੁਹਾਡੀ ਦੀ ਇਹ ਤਾਂ ਕਿਤੋਂ ਦੀਆਂ ਹੋਰ ਹੀ ਪੜ੍ਹਾਈਆਂ ਕਰੀ ਬੈਠਾ, ਕਮਾਲ ਦੀਆਂ ਗੱਲਾਂ। ਅੱਛਾ, ਗੋਰੀ ਨਾਲ ਨਿੱਤ ਗੱਲ ਹੁੰਦੀ ਆ ਹੁਣ?
ਹੁੰਦੀ ਆ ਗੱਲ ਬਈ, ਡੇਲੀ ਹੁੰਦੀ ਉਹਦੇ ਨਾਲ ਮੇਰੀ ਗੱਲ।
ਹੂੰ ਹੂੰ
ਹੁਣ ਵੀ ਮੈਨੂੰ ਪੁੱਛੀ ਜਾਂਦੀ ਸੀ ਰੋਟੀ ਖਾ ਲਈ ਜੀ, ਮੈਂ ਉਹਨੂੰ ਮੈਂ ਕਿਹਾ ਮੈਂ ਬਿਜੀ ਆ, ਮਾੜਾ ਠਹਿਰ ਕੇ ਗੱਲ ਕਰਦਾ।
ਹੂੰ ਹੂੰ ਆ ਪੁੱਛੋ ਫਿਰ ਮੀਡੀਆ ਵਾਲੇ ਕਾਹਤੋਂ ਆਏ ਸੀ, ਉਹਨੂੰ ਪਤਾ ਲੱਗ ਗਿਆ ਵੀ ਤੇਰਾ ਸ਼ਗਨ ਪਿਆ ਸੀ ਉਹਨੂੰ?
ਕਿਹਨੂੰ? ਉਹਨੂੰ ਪਤਾ, ਉਹਨੂੰ ਸਾਰਾ ਕੁਝ ਦੱਸਿਆ ਹੋਇਆ ਮੇਰਾ।
ਹੂੰ
ਕਹਿੰਦੀ ਤੂੰ ਚੱਕਰ ਨਾ ਮੰਨ, ਕਹਿੰਦੀ ਆਪਾਂ ਹੀ ਵਿਆਹ ਕਰਾਵਾਂਗੇ, ਕਹਿੰਦੀ ਤੂੰ ਨਾ ਕਰਾ, ਕਹਿੰਦੀ ਮੈਂ ਧੱਕੇ ਨਾਲ ਘਰੇ ਆ ਜੂ ਤੁਹਾਡੇ। ਵੇਖ ਲਾ ਲੈ, ਨਾਲੇ ਕਿੱਥੇ ਬੈਠੀ ਆ ਉਹ।
ਅੱਛਾ, ਯਾਨੀ ਮੈਨੂੰ ਇਹ ਲੱਗਦਾ ਵੀ ਉਹਨੇ ਤੇਰੀ ਪੂਛ ਮਰੋੜੀ ਵੀ ਆ, ਨਹੀਂ ਤੂੰ ਤਾਂ ਉਹਨੂੰ ਵੀ ਛੱਡ ਦਿੰਦਾ।
ਹਾਂ, ਉਹ ਯਾਰ ਘੁੰਮਣ ਫਿਰਨ ਆਈ ਸੀ ਵੇਖ ਲਾ, ਤੇ ਕੈਨੇਡਾ 'ਚ ਮੇਰਾ ਘਰ ਕਿਵੇਂ ਲੱਭ ਲੂ, ਇੱਥੇ ਆਊ ਮੈਨੂੰ ਵੇਖ ਲਾ ਉਹ, ਤੇ ਮੈਂ ਤਾਂ ਉਹਦੇ ਨਾਲ ਵਿਆਹ ਕਰਾਉਂਗਾ ਬਈ।
ਹੂੰ ਹੂੰ ਸੱਚੀਆਂ ਮੁਹੱਬਤਾਂ।
ਮੈਂ ਹਾਂ, ਮੈਂ ਕਾਲੀਆਂ ਪੀਲੀਆਂ ਤੋਂ ਕੀ ਲੈਣਾ, ਆਪਾਂ ਤਾਂ ਗੋਰੀਆਂ ਨਾਲ ਰਹਿਣਾ।
ਹੂੰ ਦੇਖੋ ਦੇਖੋ ਸਟੈਂਡਰਡ ਦੀਆਂ ਗੱਲਾਂ ਕਿਹੋ ਜਿਹੀਆਂ ਬੰਦਾ ਕਰਦਾ, ਕਮਾਲ ਦੀ ਗੱਲ ਹੋਈ ਪਈ ਆ। ਪਰ ਇਹ ਗੱਲ ਆ, ਜੇ ਉਹਨਾਂ ਨੂੰ ਜਾਣਦੇ ਨਹੀਂ, ਬੁੱਝਦੇ ਨਹੀਂ, ਤਿੱਤਰ ਹੋ ਗਈ, ਉਹ ਨੱਠ ਗਈ ਤੇ ਫੇਰ ਕੀ ਕਰੇਗਾ? ਕਿਤੇ ਇੱਧਰੋਂ ਵੀ ਜਾਵੇਂ ਤੇ ਉੱਧਰੋਂ ਵੀ ਜਾਵੇਂ।
ਕਿਤੇ ਨਹੀਂ ਜਾਂਦੀ ਉਹ, ਸਾਡੇ ਨਾਲ ਸਹੁੰਆਂ ਪਵਾ ਕੇ ਲੈ ਕੇ ਜਾਊਗੀ ਮੇਰੇ ਨਾਲ ਇੱਥੋਂ ਉਹ।
ਹੂੰ ਨਹੀਂ ਨਹੀਂ ਹੁਣ ਕੁੜੀ ਕੁੜੀ ਵਾਲਿਆਂ ਨੇ ਕੀ, ਤੂੰ ਕਹਿੰਦਾ ਵੀ ਕੁੜੀ ਵਾਲਿਆਂ ਨੂੰ ਮੈਂ ਜਵਾਬ ਦੇ ਦੂੰ, ਮੈਂ ਤਾਂ ਇਦਾਂ ਦਾ ਹੀ ਆ, ਮੈਂ ਤਾਂ ਫਲਾਨਾ ਢੀਂਗੜਾ ਗਿਆ, ਤੇ ਕੁੜੀ ਵਾਲਿਆਂ ਦੀ ਵੀ ਇੱਜ਼ਤ ਹੈ ਯਾਰ, ਉਸ ਕੁੜੀ ਨੇ ਵੀ ਤੇਰੀ ਖਾਤਰ ਵੇਟ ਕੀਤੀ ਹੈ ਇੱਕ ਸਾਲ।
ਰਵੇਟ ਵੇਖ ਲਾ, ਉਹ ਆਪਦੇ ਹਿਸਾਬ ਨਾਲ ਪੜ੍ਹੀ ਵੀ ਫੁੱਲ ਆ ਉਹ, ਕਿੰਨੀਆਂ ਜਮਾਤਾਂ ਕਹਿੰਦੇ ਹੁੰਦੇ ਆ ਪੜ੍ਹੀ ਹੋਊਗੀ ਪਤਾ।
ਹੂੰ ਹੂੰ ਐਮ ਏ ਕੀਤੀ ਹੈ, ਮੈਂ ਕਰ ਲਿਆ ਪਤਾ।
ਹਾਂ, ਐਮ ਏ ਕੀਤੀ ਵੀ ਆ, ਤੇ ਮੈਂ ਛੇ ਕਲਾਸਾਂ ਪੜ੍ਹਾਵੇਂ, ਉਹ ਵੀ ਮਸਾਂ ਧੱਕੇ ਸਹੀ ਨਾ ਪੈਸੇ ਪੂਏ ਦੇ ਕੇ ਪਾਸ ਹੋਇਆ।
ਹੂੰ ਹਾਂ
ਤੇ ਉਹਨੂੰ ਐਸੇ ਬਾਹਰ ਲੈ ਜਾਣਗੇ ਤਕੜੇ ਲੋਕ, ਤਕੜਾ ਘਰੋਂ ਹੈਗਾ ਵਧੀਆ, ਪੈਸੇ ਲਾ ਕੇ ਬਾਹਰ ਲੈ ਜਾਊਗਾ।
ਹੂੰ ਹੂੰ ਹੂੰ
ਐ ਪਤਾ ਨਹੀਂ ਉਧਰ ਵੀ ਜਾ ਕੇ ਉਹਨੇ ਭਾਂਡੇ ਹੀ ਮਾਂਜਣੇ ਆ, ਉਧਰ ਇਹੋ ਜਿਹੇ ਕੰਮ ਹੀ, ਉਧਰ ਕਈ ਤਾਂ ਟੱਟੀਆਂ ਸਾਫ਼ ਕਰੀ ਜਾਂਦਾ ਕੁੜੀਆਂ, ਉਧਰ ਕੀ ਕਰੇਂਗਾ ਲੈ, ਇਹੋ ਜਿਹੇ ਕੰਮ ਉਧਰ ਪੱਤਰਕਾਰ।
ਹੂੰ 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 ਨਹੀਂ, ਤੇਰਾ ਹੁਣ ਇਹ ਕਹਿਣਾ ਵੀ ਕੁੜੀ ਵਾਲਿਆਂ ਨੇ ਇੱਕ ਲਾਲਚ ਕਰ ਲਿਆ, ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮੁੰਡਾ ਪੜ੍ਹਿਆ, ਕੁੜੀ ਦੇ ਬਰਾਬਰ ਦੀ ਯੋਗਤਾ ਰੱਖਦਾ ਜਾਂ ਨਹੀਂ ਰੱਖਦਾ, ਬਸ ਵਿਆਹ ਤੇ ਵੀ ਬਾਹਰ ਜਾ ਵੜੂ।
ਹਾਂ ਹਾਂ, ਬਾਹਰ ਜਾੜੂ ਸਾਡੀ ਕੁੜੀ, ਉਹਨਾਂ ਕੋਲ ਪੈਸੇ ਨਹੀਂ ਸੀ ਨੰਗਾਂ ਕੋਲ, ਉਹਨਾਂ ਨਾਲ ਜੀ ਸਾਡੇ ਕੋਲ ਪੈਸੇ ਨਹੀਂ, ਭਾਅ ਲਾ ਕੇ ਤੋਰ ਦੇਣਗੇ।
ਹੂੰ ਆ ਪੰਜ ਸੱਤ ਲੱਖ ਰੁਪਈਆ ਸ਼ਗਨ ਤੇ ਲਾਤਾ, ਨੰਗ ਕਾਹਦੇ? ਨੰਗ ਤਾਂ ਤੁਸੀਂ ਹੋ ਜਿਹੜੇ ਪੈਸੇ ਨਹੀਂ ਮੋੜਦੇ ਅਗਲਿਆਂ ਦੇ।
ਤੇ ਪੈਸੇ ਬਈ ਮ- ਮੇਰੇ ਅੰਦਰ ਗਏ ਆ ਜਾਂ ਮੇਰੇ ਮੂੰਹ 'ਚ ਖਵਾਈ ਆ ਬਰਫੀ ਮੈਨੂੰ?
ਹਾਂ, ਇਹਦਾ ਬਰਫੀ ਬਰਫੀ ਦਾ ਰਟਰ ਵਾ, ਮੈਂ ਕਹਿੰਦਾ ਨੂੰ ਬਰਫੀ ਹੁਣ ਖਵਾ ਦੇਣੀ ਚਾਹੀਦੀ ਹੈ। ਤੁਸੀਂ ਇਹ ਦੇਖੋ, ਵੈਸੇ ਬਹੁਤ ਗਿਣਤੀ ਵਿੱਚ ਇਦਾਂ ਹੁੰਦਾ, ਮੈਂ ਹੱਥ ਬੰਨ੍ਹ ਕੇ ਕਹਿੰਦਾ ਮਾਪਿਆਂ ਨੂੰ ਕਿ ਆਪਦੇ ਧੀ ਪੁੱਤ ਦਾ ਰਿਸ਼ਤਾ ਉੱਥੇ ਕਰੋ ਜੇ ਤੁਸੀਂ ਅੱਗੇ ਜੀਵਨ ਸਾਥੀ ਲੱਭ ਰਹੇ ਹੋ, ਚਾਹੇ ਕੁੜੀ ਹੈ ਚਾਹੇ ਮੁੰਡਾ, ਵੀ ਕੀ ਉਹ ਬਰਾਬਰ ਦੀ ਯੋਗਤਾ ਰੱਖਦਾ, ਕੀ ਦੋਨਾਂ ਦੇ ਵਿਚਾਰ ਮਿਲਦੇ ਆ। ਕੱਲੀਆਂ ਜ਼ਮੀਨਾਂ ਜਾਇਦਾਦਾਂ ਤੇ ਬਾਹਰ ਭੇਜਣ ਦੇ ਲਾਲਚ ਦੇ ਵਿੱਚ ਆਪਣੇ ਧੀ ਪੁੱਤ ਨੂੰ ਨਾ ਫਸਾਓ, ਕਿਉਂਕਿ ਜਦੋਂ ਇਹੋ ਜਿਹੀ ਸਥਿਤੀ ਵਿੱਚ ਤੁਸੀਂ ਫਸਾ ਦਿੰਦੇ ਹੋ, ਫਿਰ ਬਾਹਰ ਜਾ ਕੇ ਕੁੜੀ ਮੁੱਕਰ ਗਈ, ਮੁੰਡਾ ਮੁੱਕਰ ਗਿਆ, ਕਿਉਂਕਿ ਜਦੋਂ ਉਹ ਬਰਾਬਰ ਦੀ ਯੋਗਤਾ ਨਹੀਂ ਰੱਖਦੇ, ਵਿਚਾਰ ਹੀ ਨਹੀਂ ਮਿਲਦੇ। ਜੇ ਵਿਚਾਰ ਨਹੀਂ ਮਿਲਦੇ ਤਾਂ ਜ਼ਿੰਦਗੀ ਲੰਘੂ ਕਿਵੇਂ? ਲਾਲਚ ਨਾ ਕਰੋ। ਹੁਣ ਮੈਂ ਕਹਿੰਦਾ ਵੀ ਬੇਸ਼ੱਕ ਯੋਗਤਾ ਰੱਖ ਕੇ ਆਪਣੇ ਧੀਆਂ ਪੁੱਤਾਂ ਦੇ ਜਿਹੜੇ ਰਿਸ਼ਤੇ ਆ ਉਹ ਕਰੋ। ਤੈਨੂੰ ਲੱਗਦਾ ਵੀ ਕੁੜੀ ਵਾਲੇ ਤੇਰੇ ਨਾਲ ਧੱਕੇ ਨਾਲ ਕੁੜੀ ਦਾ ਰਿਸ਼ਤਾ ਕਰ ਰਹੇ ਸੀ?
ਯਾਰ ਮੈਂ ਵਿਆਹ ਕਰਾ ਲੈਂਦਾ, ਕਰਾ ਲੈਂਦਾ ਨਾ, ਵਧੀਆ ਨਿਭ ਜਾਂਦੀ, ਉਹਦੇ ਕੱਲ ਨੂੰ ਦੋ ਜਵਾਕ ਹੋ ਜਾਂਦੇ, ਇੱਕ ਗੋਰਾ ਹੋ ਜਾਂਦਾ, ਇੱਕ ਕਾਲਾ ਹੋ ਜਾਂਦਾ।
ਹੂੰ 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 ਹੂੰ
ਫਿਰ ਉੱਥੋਂ ਮੈਂ ਤਲਾਕ ਕਰ ਦੇਣਾ ਸੀ ਤੇ ਉੱਥੇ ਲੋਕਾਂ ਨੇ ਰੌਲਾ ਹੀ ਪਾਉਣਾ ਸੀ, ਵੇਖ ਲੈ ਇੱਕ ਮੁੰਡਾ ਗੋਰਾ ਇੱਕ ਕਾਲਾ।
ਅੱਛਾ, ਤੈਨੂੰ ਲੱਗਦਾ ਵਿਚਾਰ ਮਿਲਣੇ ਨਹੀਂ ਸੀ ਤੁਹਾਡੇ?
ਮਿਲਣੇ ਨਹੀਂ ਸੀ ਆਪਾਂ ਤਾਂ ਹੀ ਵੀ ਆਪਾਂ ਅਗਲਿਆਂ ਨੂੰ ਦੁੱਧ ਰਗਾ ਜਵਾ ਦਿੱਤਾ ਵੀ ਮੈਂ ਕਿਹਾ ਮੈਂ ਮੈਨੂੰ ਤੁਹਾਡੀ ਕੁੜੀ ਨਹੀਂ ਪਸੰਦ, ਤੇ ਉਹ ਕਹਿੰਦੇ ਠੀਕ ਆ ਬਈ।
ਹੂੰ ਲਓ ਜੀ, ਇਹ ਹੁਣ ਗੱਲ ਅਸਲ ਦੇ ਵਿੱਚ ਕਿਤੇ ਨਾ ਕਿਤੇ ਯੋਗਤਾ ਕੋਈ ਵੀ ਪੱਖ ਆ ਜਿਹੜਾ ਉਹ ਨਹੀਂ ਵੇਖੇਗਾ। ਠੀਕ ਆ ਵੀਰੇ, ਕੋਈ ਗੱਲ ਨਹੀਂ, ਪੱਖ ਅਸੀਂ ਉਹ ਵੀ ਸੁਣਦੇ ਆ ਜਿਹੜੀ ਗੱਲਬਾਤ ਹੋਊਗੀ।
ਠੀਕ ਆ ਪੱਤਰਕਾਰਾ, ਮੈਨੂੰ ਜਾਣ ਦੇ, ਹੁਣ ਟਾਈਮ ਹੈ ਨਹੀਂ ਮੇਰੇ ਕੋਲ ਇੰਨਾ, ਤੁਸੀਂ ਤਾਂ ਵਿਹਲੇ ਆ।
ਜਾਓ, ਕੋਈ ਗੱਲ ਨਹੀਂ। ਤੁਸੀਂ ਦੇਖੋ, ਇਹ ਪੱਖ ਆਪਣੇ ਕੋਲੇ ਆ ਰਹੇ ਆ, ਬਹੁਤਾਤ ਗਿਣਤੀ ਦੇ ਵਿੱਚ ਇਦਾਂ ਦੇ ਮਾਮਲੇ ਆਉਂਦੇ ਆ ਜਿੱਥੇ ਕੁੜੀਆਂ ਮੁੰਡਿਆਂ ਦੇ ਰਿਸ਼ਤੇ ਹੁੰਦੇ ਆ, ਪਰ ਬਹੁਤੇ ਰਿਸ਼ਤੇ ਜ਼ਮੀਨਾਂ ਜਾਇਦਾਦਾਂ ਤੇ ਬਾਹਰਲੀ ਪੀ ਆਰ ਵੇਖ ਕੇ ਹੁੰਦੇ ਆ। ਠੀਕ ਆ, ਰਿਸ਼ਤਾ ਹੋਣਾ ਚਾਹੀਦਾ ਕਿ ਤੁਹਾਡੇ ਵਿਚਾਰ ਮਿਲਦੇ ਆ, ਤੁਸੀਂ ਇੱਕ ਦੂਜੇ ਦੇ ਬਰਾਬਰ ਦੀ ਯੋਗਤਾ ਰੱਖਦੇ ਹੋ, ਤੁਹਾਡਾ ਧੀ ਪੁੱਤ ਸੁਖੀ ਰਹਿ ਸਕਦਾ।
ਪੈਸਿਆਂ ਦਾ ਲਾਲਚ ਨਾ ਕਰੋ, ਜ਼ਮੀਨਾਂ ਦਾ ਲਾਲਚ ਨਾ ਕਰੋ, ਬਾਹਰਲੀਆਂ ਪੀਆਰਾਂ ਦਾ ਲਾਲਚ ਨਾ ਕਰੋ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ ਤੇ ਬਹੁਤ ਛੋਟੀ ਜ਼ਿੰਦਗੀ ਆ। ਹੱਥ ਬੰਨ੍ਹ ਕੇ ਬੇਨਤੀ ਆ, ਜਿੱਥੇ ਸਹੀ ਤੁਹਾਡਾ ਜੀਵਨ ਸਾਥੀ ਤੁਹਾਡੇ ਬੱਚੇ ਨੂੰ ਸਹੀ ਰੱਖੂਗਾ, ਉਹ ਬੰਦੇ ਨਾਲ ਆਪਣੀ ਧੀ ਦਾ ਰਿਸ਼ਤਾ ਕਰੋ। ਜਿੱਥੇ ਕੁੜੀ ਤੁਹਾਡੇ ਵਿਚਾਰਾਂ ਨੂੰ ਸਮਝੇ, ਤੁਹਾਡੀਆਂ ਗੱਲਾਂ ਨੂੰ ਸਮਝੇ, ਉੱਥੇ ਆਪਣੇ ਪੁੱਤ ਨੂੰ ਵਿਆਹੋ। ਹੱਥ ਬੰਨ੍ਹ ਕੇ ਬੇਨਤੀ ਆ। Maluka TV ਦੀ ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਮਾਮਲਾ ਸਾਡੇ ਕੋਲੇ ਆਇਆ ਸੀ, ਆਪਣੀ ਟੀਮ ਰਾਹੀਂ ਤੁਹਾਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਸੋ ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।